ਓਏ ਹਾਂ, ਉਹ ਤੇਤੋਂ ਵਿਆਜ ਲੈਂਦਾ ਸੋਹਣਾ ਲੱਗਦਾ ਯਾਰ? ਕਹੀ ਜਿਹੀਆਂ ਗੱਲਾਂ ਕਰੀ ਜਾਂਦਾ ਤੂੰ ਯਾਰ। ਤੂੰ ਤਾਂ ਅੱਡ ਹੋਣ ਵਾਲੀਆਂ ਗੱਲਾਂ ਕਰੀ ਜਾਂਦਾ। ਤੂੰ ਆਪਦੀ ਭੈਣ ਦਾ ਵਿਆਹ ਨਜ਼ਾਰੇ ਨਾਲ ਕਰ, ਠੀਕ ਆ? ਅਗਰ ਕੋਈ ਵੀ ਚੀਜ਼ ਚੀਜ਼ ਦੀ ਜ਼ਰੂਰਤ ਹੋਈ ਤਾਂ ਮੈਨੂੰ ਫੋਨ ਕਰ ਲਈ, ਸੰਗੀ ਸੁੰਗੀ ਨਾ। ਤੇਰੀ ਭੈਣ ਹੋਈ ਕਿ ਮੇਰੀ ਭੈਣ ਹੋਈ ਯਾਰ। ਠੀਕ ਆ, ਚੰਗਾ, ਓਕੇ। ਦੱਸ, ਤੇਰੇ ਤੋਂ ਵਿਆਜ ਲੈਂਦਾ ਸੋਹਣਾ ਲੱਗਦਾ?
ਗੱਲ ਸੁਣਿਓ।
ਹਾਂਜੀ।
ਮੈਂ ਇਹ ਕਹਿੰਦੀ ਸੀ, ਮੈਂ ਕੁਛ ਮਦਦ ਕਰ ਸਕਦੀ ਹਾਂ ਤੁਹਾਡੀ? ਮਤਲਬ ਮੈਂ ਤੁਹਾਨੂੰ ਗੱਲ ਕਰਦੇ ਹੋਏ ਸੁਣਿਆ।
ਮਤਲਬ ਜੀ ਮੈਂ ਸਮਝਿਆ ਨਹੀਂ, ਕੀ ਮਦਦ ਜੀ?
ਮਤਲਬ ਕਿ ਮੈਂ ਨਾ ਗੌਰਮੈਂਟ ਜੋਬ ਕਰਦੀ ਹਾਂ, ਪੁਲਿਸ 'ਚ ਹਾਂ ਮੈਂ।
ਅੱਛਾ ਜੀ।
ਮੈਂ ਸੁਣਿਆ ਤੁਸੀਂ ਕਿਸੇ ਦੀ ਇੰਨੀ ਹੈਲਪ ਕਰ ਰਹੇ ਹੋ, ਮੈਂ ਪਾ ਦਿੰਦੀ ਹਾਂ ਕੁਝ ਪੈਸੇ ਜੇ ਤੁਹਾਨੂੰ ਲੋੜ ਹੈ।
ਉਹ ਨਾ ਨਾ, ਕੋਈ ਚੱਕਰ ਨਹੀਂ ਹੈਗਾ ਜੀ, ਤੁਸੀਂ ਕਾਹਨੂੰ ਖੇਚਲਾ ਕਰਦੇ ਹੋ? ਉਹ ਤਾਂ ਮੇਰਾ ਦੋਸਤ ਸੀ, ਉਹਨੂੰ ਲੋੜ ਸੀ ਤੇ।
ਨਹੀਂ, ਫਿਰ ਵੀ ਇਨਸਾਨ ਦੀ ਫਿਤਰਤ ਤੋਂ ਪਤਾ ਲੱਗ ਜਾਂਦਾ ਹੈ ਕਿ ਇਨਸਾਨ ਕਿੱਦਾਂ ਦਾ। ਚੰਗੇ ਇਨਸਾਨ ਤਾਂ ਮਸਾਂ ਹੀ ਮਿਲਦੇ ਆ। ਨਾਲੇ ਵੈਸੇ ਵੀ ਅੱਜ ਕੱਲ੍ਹ ਤਾਂ ਕੋਈ ਤਾਏ ਚਾਚੇ ਵੀ ਨਹੀਂ ਇੰਨੀ ਹੈਲਪ ਕਰਦੇ ਜਿੰਨੀ ਤੁਸੀਂ ਦੋਸਤ ਹੋ ਕੇ ਕਰ ਰਹੇ ਹੋ।
ਸ਼ੁਕਰੀਆ ਜੀ। ਵੈਸੇ ਮੈਂ ਰਿਸ਼ਤਿਆਂ ਨੂੰ ਪਹਿਲਾਂ ਰੈਫਰੈਂਸ ਦਿੰਦਾ ਜੀ, ਪੈਸਾ ਮੇਰੇ ਲਈ ਕੋਈ ਜ਼ਿਆਦਾ ਮੈਟਰ ਨਹੀਂ ਕਰਦਾ ਜੀ।
ਫਿਰ ਤਾਂ ਇੰਨੇ ਚੰਗੇ ਇਨਸਾਨ ਨਾਲ ਕੋਈ ਨਾ ਕੋਈ ਰਿਸ਼ਤਾ ਜ਼ਰੂਰ ਬਣਾ ਲੈਣਾ ਚਾਹੀਦਾ।
ਮਤਲਬ ਵੀ ਮੈਂ ਸਮਝਿਆ ਨਹੀਂ।
ਮੇਰਾ ਮਤਲਬ ਆਪਾਂ ਵਧੀਆ ਦੋਸਤ ਬਣ ਸਕਦੇ ਹਾਂ, ਆਪਣੀ ਇੱਕ ਦੂਜੇ ਨਾਲ ਇੰਨੀ ਸੋਚ ਵੀ ਮਿਲਦੀ ਜੁਲਦੀ ਆ। ਤੁਸੀਂ ਨੰਬਰ ਦਿਓ ਮੈਨੂੰ ਆਪਣਾ।
ਨੰਬਰ ਜੀ ਆ ਲਓ ਜੀ। ਅਗਰ ਤੁਹਾਨੂੰ ਵੀ ਕਿਸੇ ਜ਼ਰੂਰਤਮੰਦ ਦੀ ਕੋਈ ਲੋੜ, ਕੋਈ ਹੈਲਪ ਕਰਨੀ ਹੋਵੇ ਤਾਂ ਦੱਸ ਦਿਆ ਕਰੋ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਮੇਰੀ ਬੱਸ ਵੀ ਆ ਗਈ, ਆਪਾਂ ਕਰਦੇ ਹਾਂ ਗੱਲ।
ਠੀਕ ਠੀਕ ਹੈ ਜੀ। ਕਿਹਦਾ ਫੋਨ ਆ ਗਿਆ? ਕਮਾਲ ਦੀ ਦੁਨੀਆ, ਅੱਜ ਦੇ ਕਲਯੁੱਗ ਦੇ ਵਿੱਚ ਐਦਾਂ ਦੇ ਚੰਗੇ ਇਨਸਾਨ। ਕਿਹਦਾ ਫੋਨ? ਹੈਲੋ।
ਹੈਲੋ।
ਹਾਂਜੀ, ਕੌਣ ਜੀ?
ਲੈ ਭੁੱਲ ਵੀ ਗਏ, ਅੱਜ ਤਾਂ ਮਿਲੇ ਸੀਗੇ ਆਪਾਂ।
ਓ ਕੀ ਹਾਲ ਹੈ ਜੀ?
ਮੈਂ ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਮੇਰਾ ਵੀ ਵਧੀਆ ਜੀ, ਤੁਸੀਂ ਦੱਸੋ ਹੋਰ ਘਰ ਪਰਿਵਾਰ ਸਾਰਾ ਠੀਕ ਆ?
ਸਭ ਵਧੀਆ। ਵੈਸੇ ਮੈਂ ਤੁਹਾਡੇ ਤੋਂ ਪੁੱਛਣਾ ਹੀ ਭੁੱਲ ਗਈ, ਤੁਸੀਂ ਰਹਿੰਦੇ ਕਿਹੜੇ ਪਿੰਡ 'ਚ ਹੋ?
ਮੇਰਾ ਪਿੰਡ ਘਮਰੋਲੀ ਹੈ ਜੀ।
ਅੱਛਾ ਅੱਛਾ, ਵੈਸੇ ਮੇਰੀ ਵੀ ਡਿਊਟੀ ਉੱਥੇ ਹੀ ਲੱਗੀ ਹੈ, ਕੱਲ੍ਹ ਤੋਂ ਮੈਂ ਇੱਧਰ ਹੀ ਆਉਣਾ।
ਅੱਛਾ, ਇੱਧਰ ਹੀ ਆਉਣਾ ਆ? ਕੋ ਕੋਈ ਗੱਲ ਨਹੀਂ, ਚਲੋ ਵਧੀਆ ਜੀ, ਜ਼ਰੂਰ ਮਿਲਾਂਗੇ ਫਿਰ ਆਪਾਂ।
ਹਾਂ। ਬਸ ਮੈਂ ਹੋਟਲ ਵਗੈਰਾ ਹੀ ਪਤਾ ਕਰੀ ਜਾਂਦੀ ਸੀ ਇੱਥੇ, ਹੁਣ ਤਿੰਨ ਚਾਰ ਦਿਨ ਉੱਥੇ ਰਹਿਣਾ ਹੀ ਪੈਣਾ ਨਾ।
ਲੈ ਤੁਸੀਂ ਹੋਟਲ 'ਚ ਕਾਹਨੂੰ ਰਹਿਣਾ ਤੁਸੀਂ, ਮੇਰਾ ਘਰ ਹੈਗਾ ਜੀ, ਉੱਥੇ ਰਹਿ ਲਿਓ, ਉੱਪਰਲਾ ਪੋਰਸ਼ਨ ਖਾਲੀ ਹੋ ਪਿਆ ਹੁੰਦਾ।
ਅੱਛਾ, ਤੁਹਾਡੇ ਘਰੇ ਤੁਹਾਡੀ ਫੈਮਿਲੀ ਵਗੈਰਾ ਨਹੀਂ ਰਹਿੰਦੀ?
ਲੈ ਕੋਈ ਚੱਕਰ ਨਹੀਂ ਗਾ, ਆਪਾਂ ਕਹਿ ਦਾਂਗੇ ਯਾਰ ਡਿਊਟੀ ਕਰਨੀ ਆ ਤੁਹਾਨੇ ਤਾਂ ਇੱਧਰ, ਦੋ ਤਿੰਨ ਦਿਨ ਇੱਥੇ ਰਹਿ ਜਿਓ, ਕੋਈ ਗੱਲ ਨਹੀਂ।
ਚਲੋ ਠੀਕ ਹੈ, ਤੁਸੀਂ ਤਾਂ ਸੱਚੀ ਮੇਰੀ ਬਹੁਤ ਮਦਦ ਕਰਤੀ।
ਹਾਂ ਕੋਈ ਗੱਲ ਨਹੀਂ, ਕਹਿੰਦਾ ਉਹ ਸੁਣਿਆ ਨਹੀਂ ਕਿ ਚੰਗੇ ਇਨਸਾਨਾਂ ਚੰਗਾ ਹੁੰਦਾ ਸਾਰਾ ਕੁਝ।
ਚਲੋ ਠੀਕ ਆ, ਆਪਾਂ ਕੱਲ੍ਹ ਮਿਲਦੇ ਹਾਂ।
ਠੀਕ ਹੈ ਜੀ, ਓਕੇ।
ਆਹ ਬੈਠੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵੈਸੇ ਮੈਂ ਤੁਹਾਡੀ ਉਡੀਕ ਕਰ ਰਹੀ ਸੀ ਕਦੋਂ ਦੀ, ਆ ਗਏ ਤੁਸੀਂ?
ਹਾਂਜੀ, ਵਰਦੀ 'ਚ ਆ ਗਿਆ ਸਿੱਧਾ ਹੀ ਫਿਰ।
ਹਾਂ ਜੀ, ਬਸ ਫਿਰ ਡਿਊਟੀ ਤੇ ਤਾਂ ਵਰਦੀ ਤੇ ਹੀ ਜਾ ਸਕਦੀ ਹਾਂ ਨਾ।
ਅੱਛਾ ਤਾਂ ਹੈ, ਚਲੋ ਆ ਜਾਓ ਜੀ ਫਿਰ।
ਚਲੋ।
ਹੁਣ ਤੁਸੀਂ ਡਿਊਟੀ ਤੇ ਆ ਰਹੇ ਤੇ ਸਿੱਧਾ?
ਹਾਂਜੀ।
ਚੱਲੀਏ ਜੀ?
ਚਲੋ।
ਆ ਲਓ ਜੀ, ਪਾਣੀ ਪੀ ਲਓ।
Thank you. ਕੋਈ ਗੱਲ ਨਹੀਂ। ਵੈਸੇ ਰੂਮ ਬਹੁਤ ਸੋਹਣਾ ਆ ਤੁਹਾਡਾ।
ਅੱਛਾ ਜੀ, thank you.
ਜਿੰਨੇ ਤੁਸੀਂ ਚੰਗੇ ਹੋ, ਉਨਾ ਹੀ ਤੁਹਾਡਾ ਘਰ ਸੋਹਣਾ।
ਹੋਰ ਦੱਸੋ ਜੀ, ਕੋਈ ਦਿੱਕਤ ਤਾਂ ਨਹੀਂ ਹੋਈ ਆਉਣ 'ਚ?
ਦਿੱਕਤ ਤਾਂ ਤੁਸੀਂ ਹੋਣ ਹੀ ਨਹੀਂ ਦਿੱਤੀ, ਮੈਨੂੰ ਤਾਂ ਦਸ ਮਿੰਟ ਵੀ ਨਹੀਂ ਖੜਨ ਦਿੱਤਾ ਉੱਥੇ, ਉਦੋਂ ਹੀ ਆ ਗਏ ਫੋਨ ਕਰਦੇ ਸਾਰ।
ਉਹ ਮੈਂ ਲਵੀ ਸੀਗਾ ਜੀ, ਮੈਂ ਚੱਲ ਲੈ ਆਉਣਾ, ਕਾਹਨੂੰ ਵੇਟ ਕਰਾਉਣੀ ਆ।
ਚਲੋ ਚੰਗੀ ਗੱਲ ਆ। ਵੈਸੇ ਮੈਨੂੰ ਲੱਗਦਾ ਵੀ ਇਸ ਘਰ 'ਚ ਮੇਰਾ ਜੀਅ ਲੱਗ ਜਾਣਾ ਹੁਣ।
ਚਲੋ ਕੋਈ ਗੱਲ ਨਹੀਂ, ਤੁਹਾਡਾ ਜੀਅ ਲੱਗਣਾ ਚਾਹੀਦਾ ਜੀ। ਵੈਸੇ ਇੱਦਾਂ ਦੀ ਭਾਵੇਂ ਥੱਲੇ ਲੈ ਰਹਿ ਲਿਓ, ਭਾਵੇਂ ਉੱਪਰ ਰਹਿ ਲਿਓ ਜੀ।
ਕੋਈ ਗੱਲ ਨਹੀਂ, ਮੈਂ ਇੱਥੇ ਹੀ ਠੀਕ ਹਾਂ, ਜਿੱਥੇ ਤੁਹਾਨੂੰ ਸਹੀ ਲੱਗੇ।
ਠੀਕ ਹੈ ਜੀ, ਚਲੋ। ਹੋਰ ਦ- ਤੁਸੀਂ ਦੱਸੋ, ਕੁਛ ਖਾਣਾ ਪੀਣਾ ਤਾਂ ਮੈਂ ਬਣਵਾ ਦੇਣਾ।
ਨਹੀਂ, ਕੋਈ ਗੱਲ ਨਹੀਂ, ਹਾਲੇ ਮੈਨੂੰ ਭੁੱਖ ਨਹੀਂ ਹੈਗੀ।
ਰੋਟੀ ਰਾਟੀ ਦੀ ਭੁੱਖ ਨਹੀਂ ਹੈਗੀ? ਇੰਨੀ ਦੂਰੋਂ ਆਏ ਹੋ।
ਕੋਈ ਗੱਲ ਨਹੀਂ, ਮੈਂ ਥੋੜ੍ਹੀ ਦੇਰ ਬਾਅਦ ਖਾ ਲੂੰਗੀ।
ਚਲੋ, ਚਾਹ ਜੀ ਫਿਰ, ਕੌਫੀ ਬਣਾਵਾਂਗੇ ਚਾਹ?
ਕੋਈ ਗੱਲ ਨਹੀਂ, ਤੁਸੀਂ ਕਿਉਂ ਫਿਕਰ ਕਰਦੇ ਹੋ, ਮੈਂ ਆਪੇ ਬਣਾ ਲੂੰਗੀ ਜਿਹੜੀ ਚੀਜ਼ ਚਾਹੀਦੀ ਹੋਈ।
ਉਹ ਨਾ ਪਹਿਲੀ ਵਾਰ ਆਏ ਹੋ ਜੀ, ਹੋਰ ਤਾਂ ਕੁਛ ਨਹੀਂ ਜੀ।
ਤੁਸੀਂ ਦੱਸੋ ਕੀ ਖਾਣਾ, ਮੈਂ ਬਣਾ ਦਿੰਦੀ ਹਾਂ। ਵੈਸੇ ਮੈਂ ਬਹੁਤ ਟੇਸਟੀ ਖਾਣਾ ਬਣਾਉਂਦੀ ਹਾਂ।
ਅੱਛਾ ਜੀ, ਚਲੋ ਕੋਈ ਗੱਲ ਨਹੀਂ, ਤੁਹਾਡੇ ਹੱਥ ਦਾ ਵੀ ਖਾਣਾ ਟੇਸਟ ਕਰਾਂਗੇ ਜੀ।
ਜ਼ਰੂਰ।
ਤੁਸੀਂ ਫਰੈਸ਼ ਫਰੁਸ਼ ਹੋ ਜਾਂਦੇ ਫਿਰ।
ਵੈਸੇ ਮੈਂ ਵੀ ਸੋਚ ਰਹੀ ਸੀ ਵੀ ਫਰੈਸ਼ ਹੋ ਜਾਂ, ਸਵੇਰ ਦੀ ਵਰਦੀ ਪਾ ਕੇ ਕੰਫਰਟੇਬਲ ਜਿਹੀ ਨਹੀਂ ਹੈਗੀ, ਚੇਂਜ ਕਰ ਲੈਣੀ ਆ ਮੈਂ।
ਕਰ ਲਓ ਚੇਂਜ ਜੀ, ਵਾਸ਼ਰੂਮ ਨਾ ਸਾਹਮਣੇ ਆ ਜੀ।
ਮੈਂ ਚੱਲ ਜਾਂਦੀ ਹਾਂ ਥੋੜ੍ਹੀ ਦੇਰ ਤੱਕ, ਤੁਸੀਂ ਕਰ ਲਓ ਰੈਸਟ।
ਠੀਕ ਹੈ ਜੀ, ਤੁਸੀਂ ਕਰੋ ਰੈਸਟ, ਤੁਹਾਨੂੰ ਜ਼ਰੂਰਤ ਆ।
ਠੀਕ ਆ।
ਚਲੋ ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਈ ਕਿ ਨਾ, ਹਾਕ ਮਾਰ ਲਿਓ ਮੈਨੂੰ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ। ਸੌਰੀ, ਮੈਂ ਤੁਹਾਨੂੰ ਪਛਾਣਿਆ ਨਹੀਂ ਹੈਗਾ।
ਉਹ ਦਰਅਸਲ ਮੈਂ ਗੈਰੀ ਦੇ ਘਰੇ ਉਹਦੀ ਦੋਸਤ ਹਾਂ ਮੈਂ। ਤੁਸੀਂ ਕੌਣ?
ਮੈਂ ਗੈਰੀ ਦਾ ਬ੍ਰਦਰ ਹਾਂ।
ਸੌਰੀ।
ਠੀਕ ਹੈ, ਕਰੋ ਤੁਸੀਂ, ਕੋਈ ਨਾ।
ਖੜ ਜਾ।
ਹੋਰ ਜੀ, ਜੀ ਲੱਗ ਗਿਆ ਸੀਗਾ ਤੁਹਾਡਾ?
ਹਾਂਜੀ, ਜੀ ਤਾਂ ਲੱਗ ਗਿਆ।
ਹੋਰ ਤੁਹਾਡੀ ਜੋਬ ਕਿਵੇਂ ਚੱਲਦੀ ਆ?
ਬਹੁਤ ਵਧੀਆ ਚਲੀ ਜਾਂਦੀ ਹੈ, ਸਗੋਂ ਇੱਥੋਂ ਤਾਂ ਜਾਣਾ ਵੀ ਸੌਖਾ ਹੋ ਗਿਆ ਮੈਨੂੰ। ਤੁਸੀਂ ਦੱਸੋ, ਤੁਹਾਡਾ ਕੰਮ ਕਿਵੇਂ ਚੱਲਦਾ?
ਸਾਡਾ ਕੰਮ ਕਾਰ ਵਧੀਆ ਚੱਲੀ ਜਾਂਦਾ ਜੀ। ਅਤੇ ਮੈਂ ਪੁੱਛਣਾ ਸੀਗਾ, ਅਤੇ ਤੁਸੀਂ ਫਿਰ ਵਿਆਹ ਵਿਊਹ ਬਾਰੇ ਨਹੀਂ ਸੋਚਿਆ ਹੈਗਾ?
ਅੱਛਾ। ਵਿਆਹ ਬਾਰੇ ਦਰਅਸਲ ਜੇ ਮੈਂ ਤੁਹਾਨੂੰ ਸੱਚ ਦੱਸਾਂ, ਮੇਰਾ ਪਹਿਲਾ ਰਿਸ਼ਤਾ ਹੋ ਗਿਆ ਸੀ ਤੇ
ਰਿਸ਼ਤਾ ਹੋ ਗਿਆ ਸੀਗਾ?
ਫਿਰ ਉਹ ਮੁੰਡਾ ਹੀ ਗਲਤ ਨਿਕਲ ਗਿਆ, ਉਹਦਾ ਬਾਹਰ ਚੱਕਰ ਚੱਲਦਾ ਸੀ, ਤਾਂ ਕਰਕੇ ਬਸ ਉਹ ਰਿਸ਼ਤਾ ਟੁੱਟ ਗਿਆ।
ਅੱਛਾ, ਰਿਸ਼ਤਾ ਟੁੱਟ ਗਿਆ ਸੀਗਾ ਤੁਹਾਡਾ। ਫਿਰ ਤੁਹਾਡੇ ਘਰਦਿਆਂ ਨੇ ਹੋਰ ਨਹੀਂ ਕਿਤੇ ਗੱਲ ਤੋਰੀ ਹੈਗੀ ਤੁਹਾਡੇ ਵਿਆਹ ਦੀ?
ਉਹਨਾਂ ਨੇ ਤਾਂ ਬਥੇਰੇ ਰਿਸ਼ਤੇ ਦੇਖੇ ਸੀਗੇ ਫਿਰ, ਪਰ ਫਿਰ ਮੈਨੂੰ ਹੀ ਕੋਈ ਮੁੰਡਾ ਪਸੰਦ ਨਹੀਂ ਆਇਆ। ਮੈਂ ਕਿਸੇ ਚੰਗੇ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ, ਜਿਹੜਾ ਮੈਨੂੰ ਖੁਸ਼ ਰੱਖ ਸਕੇ, ਜਿਹਨੂੰ ਮੇਰੀ ਆਹ ਸਰਕਾਰੀ ਨੌਕਰੀ ਤੋਂ ਮਤਲਬ ਨਾ ਹੋਵੇ, ਮੈਨੂੰ ਪਿਆਰ ਕਰੇ ਬਸ।
ਚੰਗਾ ਤਾਂ ਸਾਡਾ ਗੈਰੀ ਵੀ ਬਹੁਤ ਹੈ ਜੀ।
ਉਹਨਾਂ ਨੇ ਤਾਂ ਦੇਖ ਰੱਖੀ ਹੋਊਗੀ ਫਿਰ ਆਪਣੇ ਲਈ ਕੋਈ ਚੰਗੀ ਕੁੜੀ।
ਨਹੀਂ ਨਹੀਂ, ਹਾਲੇ ਤਾਂ ਅਸੀਂ ਕੋਈ ਗੱਲ ਨਹੀਂ ਤੋਰੀ ਹੈਗੀ।
ਅੱਛਾ।
ਅਤੇ ਜੇ ਤੁਹਾਡੀ ਨਿਗਾਹ 'ਚ ਹੋਵੇ ਕੋਈ ਕੁੜੀ ਚੰਗੀ ਤਾਂ ਜ਼ਰੂਰ ਦੱਸਿਓ ਨਾ, ਅਸੀਂ ਗੈਰੀ ਦਾ ਕਰ ਦਾਂਗੇ।
ਜ਼ਰੂਰ, ਵੈਸੇ ਚੰਗੀਆਂ ਕੁੜੀਆਂ ਇੰਨੀ ਆਸਾਨੀ ਨਾਲ ਤਾਂ ਕਿੱਥੇ ਲੱਭਦੀਆਂ, ਲੱਭਣ ਦੀ ਕੋਸ਼ਿਸ਼ ਕਰੂੰਗੀ ਪਰ।
ਹਾਂ, ਵੈਸੇ ਚੰਗੇ ਤਾਂ ਤੁਸੀਂ ਵੀ ਬਹੁਤ ਹੋ, ਅਤੇ ਬਾਕੀ ਸੋਚ ਲਿਓ ਤੁਸੀਂ, ਹੈ ਨਾ।
ਵੈਸੇ ਸੱਚ ਦੱਸਾਂ ਤਾਂ ਗੈਰੀ ਨੂੰ ਮੈਂ ਵੀ ਬਹੁਤ ਪਸੰਦ ਕਰਦੀ ਹਾਂ। ਮਤਲਬ ਜਦੋਂ ਦੀ ਮੈਂ ਉਹਨਾਂ ਨੂੰ ਮਿਲੀ ਹਾਂ, ਉਹਨਾਂ ਨੇ ਮੇਰੀ ਹਰ ਪਲ ਹੈਲਪ ਕੀਤੀ ਹੈ, ਕਦੇ ਵੀ ਮੈਨੂੰ ਕਿਸੇ ਗੱਲ ਤੋਂ ਮਨਾ ਨਹੀਂ ਕੀਤਾ। ਅਤੇ ਇਸ ਘਰ 'ਚ ਵੀ ਸੱਚੀ ਮੇਰਾ ਬਹੁਤ ਜੀਅ ਲੱਗਣ ਲੱਗਿਆ। ਮਤਲਬ ਤੁਸੀਂ ਵੀ ਕਿੰਨੇ ਚੰਗੇ ਹੋ, ਇੱਥੇ ਦਿਲ ਜਿਹਾ ਲੱਗ ਗਿਆ ਮੇਰਾ।
ਫਿਰ ਤਾਂ ਬਹੁਤ ਵਧੀਆ ਗੱਲ ਹੈ, ਤੁਹਾਨੂੰ ਘਰ ਵੀ ਪਸੰਦ ਹੈ, ਮੁੰਡਾ ਵੀ ਪਸੰਦ ਹੈ, ਪੂਰਾ ਪਰਿਵਾਰ ਵੀ ਪਸੰਦ ਹੈ। ਫਿਰ ਜੇ ਤੁਹਾਨੂੰ ਸਾਰਾ ਕੁਝ ਸਹੀ ਲੱਗੀ ਜਾਂਦਾ, ਫਿਰ ਤੁਸੀਂ ਆਪਦੀ ਫੈਮਿਲੀ ਨਾਲ ਗੱਲ ਕਰ ਲਓ। ਜੇ ਉਹ ਮੰਨਦੇ ਆ, ਫਿਰ ਆਪਾਂ ਤੁਹਾਡਾ ਸ਼ਗਨ ਪਾ ਦਾਂਗੇ।
ਪਰ ਗੈਰੀ,
ਗੈਰੀ ਵਾਲ ਤਾਂ ਕੋਈ ਗੱਲ ਨਹੀਂ, ਗੈਰੀ ਨੂੰ ਅਸੀਂ ਮਨਾ ਲਾਂਗੇ, ਤੁਸੀਂ ਗੈਰੀ ਦੀ ਟੈਨਸ਼ਨ ਨਾ ਲਓ। ਉਹ ਤਾਂ ਮੇਰੀ ਗੱਲ ਵੈਸੇ ਵੀ ਨਹੀਂ ਮੋੜਦਾ ਕੋਈ ਵੀ।
ਵੈਸੇ ਮੇਰੀ ਮੰਮੀ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀ ਜੇ ਤੈਨੂੰ ਮੁੰਡਾ ਪਸੰਦ ਹੈ ਫਿਰ ਸਾਨੂੰ ਕੋਈ ਇਤਰਾਜ਼ ਨਹੀਂ। ਇੱਕ ਹੋਰ ਵਾਰ ਗੱਲ ਕਰ ਲੂੰਗੀ ਉਹਨਾਂ ਨਾਲ।
ਬਸ ਠੀਕ ਹੈ, ਜੇ ਤੁਸੀਂ ਗੱਲ ਕਰ ਲਈ, ਇੱਕ ਵਾਰੀ ਹੋਰ ਗੱਲ ਕਰ ਲਿਓ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਅਤੇ ਬਾਕੀ ਮੈਂ ਗੈਰੀ ਨਾਲ ਗੱਲ ਕਰ ਲੈਂਦਾ।
ਠੀਕ ਆ।
ਠੀਕ ਹੈ ਜੀ, ਚਲੋ ਤੁਸੀਂ ਕਰੋ ਰੈਸਟ।
ਰੇ ਆ ਗਿਆ ਜੀ। ਸੌ ਕੁ ਥੈਲਾ ਕਰ ਦਿਓ। ਉਹ ਚੱਲ ਫਿਰ ਸੱਠ ਤਾਂ ਦੇ ਹੀ ਦਿਓ ਜੀ। ਠੀਕ ਆ, ਚਲੋ ਕੋਈ ਗੱਲ ਨਹੀਂ, ਮੈਂ ਸ਼ਾਮ ਨੂੰ ਹੀ ਆਉਣਾ ਫਿਰ। ਹਾਂ ਠੀਕ ਆ।
ਹੋਰ ਫਿਰ ਬਾਈ, ਵਿਆਹ ਵੀ ਬਾਰੇ ਕੀ ਸੋਚਿਆ ਤੂੰ?
ਉਹ ਵਿਆਹ ਬੂ ਉਹ ਕੋਈ ਕੁੜੀ ਵੀ ਮਿਲਣੀ ਚਾਹੀਦੀ ਆ।
ਕੁੜੀ ਤਾਂ ਮੈਂ ਲੱਭ ਲਈ ਸੀਗੀ ਅਤੇ ਮੈਂ ਗੱਲ ਵੀ ਕਰ ਲਈ ਸੀਗੀ ਰਿਸ਼ਤੇ ਦੀ। ਹੁਣ ਤੂੰ ਦੱਸ।
ਕੁੜੀ ਲੱਭ ਕੁੜੀ ਲੱਭ ਲਈ? ਉਹ ਵਿਆਹ ਮੈਂ ਕਰਾਉਣਾ, ਤੈਨੇ ਥੋੜਾ ਕਰਾਉਣਾ, ਕੁੜੀ ਮੈਂ ਦੇਖਣੀ ਆ।
ਫਿਰ ਤੂੰ ਵੀ ਤਾਂ ਕੁੜੀ ਦੇਖ ਲਈ ਪਹਿਲਾਂ, ਗੱਲ ਤਾਂ ਮੈਂ ਹੀ ਤੋਰੂੰਗਾ, ਹੋਰ ਕਿ ਤੂੰ ਸਿੱਧੀ ਗੱਲ ਤੋਰ ਲੇਗਾ ਯਾਰ।
ਤੂੰ ਕਿਹਦੇ ਨਾਲ ਤੂੰ ਵਿਆਹ ਕਰਾਉਣ ਨੂੰ ਫਿਰਦਾ? ਕੌਣ ਕੁੜੀ ਆ?
ਕੁੜੀ ਬਹੁਤ ਵਧੀਆ, ਪੜ੍ਹੀ ਲਿਖੀ ਕੁੜੀ ਆ, ਵਧੀਆ ਨੌਕਰੀ 'ਤੇ ਲੱਗੀ ਹੋਈ ਆ। ਗੱਲ ਮੈਂ ਕਰ ਲਈ, ਹੁਣ ਤੂੰ ਦੱਸ ਵੀ ਤੇਰਾ ਮਨ ਕੀ ਕਹਿੰਦਾ।
ਮੈਨੂੰ ਵੀ ਦੱਸ ਕੁੜੀ ਹੈ ਕੌਣ ਆ, ਮੈਂ ਵੀ ਪਤਾ ਕਰ ਲੂੰਗਾ, ਆਪਣੀ ਵੀ ਤੇ ਜਾਣ ਪਛਾਣ ਹੈਗੀ ਆ ਉਹ ਤਾਂ।
ਜਾਣ ਪਛਾਣ ਤਾਂ ਹੈਗੀ ਆ, ਮੈਂ ਇਸੇ ਦੀ ਗੱਲ ਕਰੀ ਜਾਂਦਾ ਜਿਹੜੀ ਤੇਰੀ ਦੋਸਤ ਤੇਰੇ ਘਰੇ ਬੈਠੀ ਆ।
ਕੀ ਕੀ ਕਹਿ ਰਿਹਾ ਇਹਦੀ?
ਹੋਰ
ਉਹ ਤੂੰ ਇਹਦੇ ਨਾਲ ਗੱਲ ਕਰ ਲਈ?
ਹੋਰ ਬਾਈ ਗੱਲ ਕਰਨੀ ਹੋ ਸੀਗੀ ਮੈਂ।
ਉਹ ਤੂੰ ਬੰਦਾ ਕੀ ਕਹਿ ਉਹ ਯਾਰ ਕੀ ਸੋਚੂਗੀ, ਸਿੱਧੀ ਗੱਲੇ ਕਰ ਲਈ ਤੇਰੇ ਨਾਲ ਯਾਰ।
ਬਾਈ ਲੋਕ ਬਹੁਤ ਗੱਲਾਂ ਕਰਦੇ ਆ, ਤੁਸੀਂ ਤਾਂ ਘਰੇ ਅਮਰੀਕਾ ਬਣਾਈ ਬੈਠੇ ਹੋ।
ਓਏ ਯਾਰ ਲੋਕਾਂ ਦੀ ਕਿਉਂ ਪਰਵਾਹ ਕਰਦਾ ਯਾਰ ਤੂੰ? ਓਏ ਉਹ ਕੀ ਸੋਚਦੀ ਹੋਊਗੀ ਮੇਰੇ ਬਾਰੇ ਵੀ ਸਿੱਧੀ ਉਹਦੇ ਭਾਈ ਨੇ ਗੱਲ ਕਰ ਲਈ ਆ ਕੇ।
ਕੁਛ ਨਹੀਂ ਸੋਚਦੇ ਹੈਗੇ ਗੈਰੀ, ਨਾਲੇ ਗੱਲ ਸਪਸ਼ਟ ਹੋ ਜੇ ਨਾ, ਕਲੀਅਰ ਹੋ ਜੇ ਤਾਂ ਚੰਗੀ ਰਹਿੰਦੀ ਹੈ।
ਓ ਯਾਰ ਤੂੰ ਇੰਨਾ ਤੱਤਾ ਕਿਉਂ ਚੱਲਦਾ ਹੁੰਦਾ ਹਰ ਗੱਲ 'ਚ ਯਾਰ?
ਯਾਰ ਮੈਂ ਥੋੜ੍ਹਾ ਦਿੱਤਾ ਚੱਲਦਾ।
ਹੋਰ ਆਹ ਕੀ ਹੋਇਆ, ਸਿੱਧੀ ਜਾ ਕੇ ਉਹਨੇ ਗੱਲ ਕਰ ਲਈ, ਹੌਲੀ ਹੌਲੀ ਹੋਣਾ ਸੀ ਸਾਰਾ ਕੁਝ ਯਾਰ।
ਫਿਰ ਉਹ ਮੰਨ ਗਈ, ਮੰਨ ਗਈ ਉਹ, ਉਹਦੇ ਘਰਦਿਆਂ ਨਾਲ ਗੱਲ ਹੋ ਗਈ ਉਹਦੀ, ਕਹਿੰਦੀ ਮੈਨੂੰ ਗੈਰੀ ਚੰਗਾ ਲੱਗਦਾ, ਠੀਕ ਹੈ।
ਹੈ
ਹੋਰ ਆਪਾਂ ਨੂੰ ਕੀ ਚਾਹੀਦਾ ਬਾਈ, ਚੰਗੀ ਨੌਕਰੀ ਲੱਗੀ ਹੋਈ ਕੁੜੀ, ਸੋਹਣੀ ਸੁਨੱਖੀ ਕੁੜੀ ਹੈ, ਸਿਆਣੀ ਲੱਗਦੀ ਹੈ ਮੈਨੂੰ।
ਉਹ ਨੌਕਰੀ ਤੋਂ ਕੀ ਕਰਨਾ। ਅੱਛਾ ਮੰਨ ਗਈ ਵੈਸੇ,
ਮੰਨ ਗਈ, ਮੰਨ ਗਈ।
ਆ ਜਾਓ, ਆ ਜਾਓ।
ਪੱਕੀ ਗੱਲ ਆ? ਹੋ ਠੀਕ ਹੋ ਤੁਸੀਂ?
ਹਾਂ, ਮੈਂ ਬਿਲਕੁਲ ਠੀਕ ਹਾਂ, ਤੁਸੀਂ?
ਠੀਕ ਆ। ਉਹ ਯਾਰ ਮੇਰੇ ਭਰਾ ਨੇ ਆ ਕੇ ਕਹਿੰਦਾ ਸਿੱਧਾ ਤੇਰੇ ਨਾਲ ਗੱਲ ਕਰ ਲਈ, ਕਹਿੰਦਾ ਮੈਨੂੰ ਜਮੀ ਚੰਗਾ ਜਿਹਾ ਨਹੀਂ ਲੱਗਿਆ ਯਾਰ, ਉਹਦੇ ਲਈ ਸੌਰੀ ਯਾਰ।
ਨਹੀਂ ਨਹੀਂ, ਤੁਸੀਂ ਸੌਰੀ ਕਿਉਂ ਕਹਿ ਰਹੇ ਹੋ? ਮੈਂ ਵੀ ਇਹ ਗੱਲ ਕਰਨੀ ਹੀ ਸੀ, ਉਹ ਤਾਂ ਉਹ ਪਹਿਲਾਂ ਹੀ ਸਮਝ ਗਏ। ਮੈਂ ਖੁਸ਼ ਹਾਂ।
ਤੁਹਾਨੂੰ ਬੁਰਾ ਤਾਂ ਨਹੀਂ ਲੱਗਿਆ?
ਨਹੀਂ ਨਹੀਂ, ਬੁਰਾ ਕਿਉਂ ਲੱਗਣਾ, ਮੇਰੀ ਵੀ ਹਾਮੀ ਹੈ ਇਸ ਗੱਲ 'ਚ।
ਉਹ ਮਤਲਬ ਕਿ ਔਡ ਜਿਹਾ ਨਹੀਂ ਲੱਗਦਾ ਵੀ ਪਹਿਲੇ ਵਾਰ ਆਏ ਤੁਸੀਂ ਸਿੱਧਾ ਵਿਆਹ ਦੀ ਗੱਲ 'ਤੇ ਪਹੁੰਚ ਗਏ?
ਫਿਰ ਕੀ ਹੈ, ਜਿੱਥੇ ਪਿਆਰ ਹੋਣਾ ਹੁੰਦਾ ਹੋ ਹੀ ਜਾਂਦਾ। ਵੈਸੇ ਤੁਸੀਂ ਦੱਸੋ, ਤੁਹਾਨੂੰ ਮੈਂ ਪਸੰਦ ਆ?
ਪਸੰਦ ਤਾਂ ਜਦੋਂ ਤੁਹਾਨੂੰ ਮੈਂ ਵਰਦੀ 'ਚ ਦੇਖਿਆ ਸੀ ਨਾ, ਪਸੰਦ ਤਾਂ ਉਦਣ ਹੀ ਕਰ ਲਿਆ ਸੀਗਾ, ਬਸ ਕਹਿਣ ਦੀ ਹਿੰਮਤ ਨਹੀਂ ਹੋਈ ਸੀ।
ਅੱਛਾ, ਚਲੋ, ਜਿੱਥੇ ਰੱਬ ਨੇ ਜੋੜੀਆਂ ਬਣਾਉਣੀਆਂ ਹੁੰਦੀਆਂ ਉੱਥੇ ਬਣ ਹੀ ਜਾਂਦੀਆਂ।
ਕਮਾਲ ਦੀ ਗੱਲ ਆ ਆਪਣੀ ਵੀ, ਅੱਡੇ 'ਤੇ ਮਿਲੇ, ਉਦੋਂ ਬਾਅਦ ਸਿੱਧਾ ਘਰੇ ਆ ਗਏ, ਉਦੋਂ ਬਾਅਦ ਸਿੱਧਾ ਵਿਆਹ ਦੀ ਗੱਲ।
ਸ਼ਾਇਦ ਤੁਸੀਂ ਹੀ ਲਿਖੇ ਸੀ ਮੇਰੀ ਜ਼ਿੰਦਗੀ 'ਚ, ਤਾਂ ਹੀ ਤਾਂ ਹਾਲੇ ਤੱਕ ਮੇਰਾ ਰਿਸ਼ਤਾ ਨਹੀਂ ਹੋਇਆ।
ਮੈਂ ਕਿਹੜਾ ਕਰਾ ਲਿਆ।
ਕੋਈ ਨਹੀਂ, ਹੁਣ ਹੋ ਜਾਊਗਾ। ਵੈਸੇ ਤੁਸੀਂ ਰੋਟੀ ਖਾ ਲਈ ਸੀ?
ਮੈਂ ਤਾਂ ਖਾ ਲਈ, ਤੁਸੀਂ
ਮੈਂ ਵੀ ਖਾ ਲਈ।
ਕਦੋਂ ਦੁਬਾਰਾ ਭੁੱਖ ਲੱਗੀ ਆ?
ਨਹੀਂ ਨਹੀਂ, ਵੈਸੇ
ਮੈਂ ਕਿਤੇ ਤਾਂ ਹੀ ਬੋਲਦੇ ਇਕੱਠੇ ਖਾਤੇ।
ਅੱਗੋਂ ਨੇੜੇ ਬੜਾ ਮੈਂ ਕੈਮਰਾ ਸੈੱਟ ਨਹੀਂ ਕਰੂੰਗਾ।
ਹੋਰ ਠੀਕ ਹੋ?
ਮੈਂ ਠੀਕ ਆ, ਮੈਨੂੰ ਕੀ ਹੋਣਾ, ਵੈਸੇ ਹੀ ਬਸ ਇੰਨੀ ਕਦੇ ਲਵੇ 'ਚ ਆਪਾਂ ਬੈਠੇ ਨਹੀਂ ਨਾ ਹੈਗੇ।
ਮੈਂ ਵੀ ਨਹੀਂ ਇੰਨਾ ਕਲੋਜ਼ ਬੈਠਿਆ ਗਿਆ ਸੀ। ਵੈਸੇ ਤੁਹਾਨੂੰ ਸੱਚੀ ਨਹੀਂ ਬੁਰਾ ਲੱਗਿਆ?
ਨਹੀਂ।
ਫਿਰ ਕਢਵਾ ਲਈਏ ਡੇਟ ਵਿਆਹ ਦੀ?
ਆ ਜਾਓ।
ਚਲੋ ਠੀਕ ਆ, ਫਿਰ ਮਿਲਾਂਗੇ ਆਪਾਂ ਜਲਦੀ। ਮੈਂ ਘਰ ਜਾ ਕੇ ਮੰਮੀ ਨਾਲ ਗੱਲ ਕਰਕੇ ਦੱਸ ਦੂੰਗੀ।
ਚੱਲ ਠੀਕ ਆ, ਪਹੁੰਚ ਕੇ ਫੋਨ ਜ਼ਰੂਰ ਕਰ ਦੀ, ਠੀਕ ਆ?
ਠੀਕ ਆ।
ਬਾਕੀ ਜਿਵੇਂ ਵੀ ਤੁਹਾਡੇ ਘਰ ਦੀ ਮਰਜ਼ੀ ਹੋਈ, ਮੈਨੂੰ ਦੱਸ ਦਿਓ, ਅਸੀਂ ਆ ਜਾਵਾਂਗੇ ਉਸ ਦਿਨ।
ਠੀਕ ਆ, ਚੱਲੀਏ ਫਿਰ ਆਪਾਂ।
ਠੀਕ ਆ। ਚਲੋ ਆਇਓ ਸਿੱਧਾ।
ਚਲੋ। ਹੈਲੋ,
ਹੈਲੋ।
ਕਿਵੇਂ ਹੋ ਤੁਸੀਂ?
ਮੈਂ ਵਧੀਆ, ਤੂੰ ਦੱਸ ਕੀ ਹਾਲ ਚਾਲ ਆ?
ਮੈਂ ਵੀ ਵਧੀਆ। ਹੋਰ ਕੀ ਕਰਦੇ ਸੀ?
ਬਸ ਕੁਛ ਨਹੀਂ, ਤੈਨੂੰ ਯਾਦ ਕਰਦਾ ਸੀ।
ਹਾਏ ਸੱਚੀ, ਮੈਂ ਵੀ ਤੁਹਾਨੂੰ ਯਾਦ ਕਰੀ ਜਾਂਦੀ ਸੀ। ਮੇਰਾ ਤਾਂ ਜੀਅ ਨਹੀਂ ਲੱਗ ਰਿਹਾ ਜਦੋਂ ਦੀ ਆਈ ਆ ਨਾ ਨਾ ਕੰਮ ਤੇ।
ਇੱਧਰ ਵੀ ਕੁਝ ਆਹੀ ਹਾਲ ਆ, ਸਾਡਾ ਕਿਹੜਾ ਲੱਗ ਰਿਹਾ।
ਸੱਚ, ਮੈਂ ਨਾ ਤੁਹਾਨੂੰ ਇੱਕ ਖੁਸ਼ਖਬਰੀ ਦੇਣੀ ਸੀ।
ਖੁਸ਼ਖਬਰੀ? ਹਾਂਜੀ ਦੱਸੋ, ਕੀ ਖੁਸ਼ਖਬਰੀ ਆ?
ਸੋਚੋ ਕੀ ਹੋ ਸਕਦੀ ਆ?
ਬਸ ਆਹੀ ਹੋ ਸਕਦਾ, ਘਰ ਦੇ ਵਿਆਹ ਦੀ ਗੱਲ ਹੋ ਰਹੀ ਹੋਊਗੀ ਆਪਣੀ, ਹੋਰ ਕੀ ਖੁਸ਼ਖਬਰੀ ਆ?
ਨਹੀਂ, ਇਸ ਤੋਂ ਵੀ ਵੱਡੀ ਖੁਸ਼ਖਬਰੀ ਆ।
ਇਸ ਤੋਂ ਵੱਡੀ ਖੁਸ਼ਖਬਰੀ ਆ?
ਮੈਂ ਪ੍ਰੈਗਨੈਂਟ ਆ।
ਕਿ ਕੀ ਕੀ ਕਹਿ ਰਹੀ ਆ?
ਹਾਂ, ਮੈਂ ਪ੍ਰੈਗਨੈਂਟ ਆ।
ਪ੍ਰੈ ਪ੍ਰੈਗਨੈਂਟ ਆ ਤੂੰ?
ਹਾਂ।
ਅੱਛਾ।
ਪਰ ਯਾਰ ਮੈਂ ਦੱਸਾਂ, ਮੈਂ ਇਹਦੇ ਬਾਰੇ ਸੋਚੀ ਜਾਂਦੀ ਸੀ ਕਿ ਹੈ ਤਾਂ ਗਲਤੀ ਆ, ਮਤਲਬ ਹਲੇ ਆਪਣਾ ਵਿਆਹ ਵੀ ਨਹੀਂ ਹੋਇਆ, ਮੈਂ ਅਬੋਰਸ਼ਨ ਕਰਾ ਲੈਂਦੀ ਹਾਂ।
ਅਬੋਰਸ਼ਨ? ਨਹੀਂ, ਤੈਨੇ ਅਬੋਰਸ਼ਨ ਕਿਉਂ ਕਰਾਉਣਾ?
ਹਾਂ, ਤੁਸੀਂ
ਮੇਰੀ ਗੱਲ ਸੁਣ। ਹੈਲੋ। ਆਪਾਂ
ਤੁਸੀਂ ਪਹਿਲਾਂ ਮੇਰੀ ਗੱਲ ਸੁਣੋ। ਪਤਾ ਕੀ, ਹਾਲੇ ਨਾ ਮੇਰੀ ਮਤਲਬ ਪੇਮੈਂਟ ਵੀ ਨਹੀਂ ਆਈ ਹੈਗੀ, ਰੁਕੀ ਖੜ੍ਹੀ ਹੈ ਤਨਖਾਹ ਦੋ ਮਹੀਨੇ ਤੋਂ।
ਹਾਂ।
ਤੁਸੀਂ ਮੈਨੂੰ ਦੋ ਲੱਖ ਸੈਂਡ ਕਰ ਦਿਓ, ਅਬੋਰਸ਼ਨ ਹੀ ਕਰਾ ਲੈਂਦੀ ਹਾਂ ਮੈਂ ਬਸ।
ਓਹੋ, ਤੂੰ ਅਬੋਰਸ਼ਨ ਕਿਉਂ ਕਰਵਾਉਣਾ? ਮੇਰੀ ਗੱਲ ਸੁਣ, ਆਪਾਂ ਵਿਆਹ ਹੀ ਛੇਤੀ ਰੱਖ ਲੈਂਦੇ ਹਾਂ। ਵੈਸੇ ਵੀ ਆਪਣਾ ਬੱਚਾ ਤਾਂ ਹੋਊਗਾ, ਬੇਬੀ ਤਾਂ ਆਪਾਂ ਨੂੰ ਕਰਨਾ ਹੀ ਪਊਗਾ, ਠੀਕ ਆ?
ਹਮ,
ਅਬੋਰਸ਼ਨ ਕਾਹਦੇ ਵਾਸਤੇ ਕਰਾਉਣਾ? ਆਪਾਂ ਵਿਆਹ ਛੇਤੀ ਰੱਖ ਲੈਂਦੇ ਹਾਂ ਘਰਦਿਆਂ ਨੂੰ ਕਹਿ ਕੇ। ਤੂੰ ਆਪਦੇ ਘਰਦਿਆਂ ਨਾਲ ਗੱਲ ਕਰ, ਆਪਾਂ ਵਿਆਹ ਛੇਤੀ ਰੱਖ ਲੈਂਦੇ ਹਾਂ।
ਚੱਲ ਠੀਕ ਆ, ਜਿਵੇਂ ਤੈਨੂੰ ਠੀਕ ਲੱਗਦਾ ਸਹੀ ਆ।
ਬਸ ਤੂੰ ਘਰੇ ਗੱਲ ਕਰ ਲਈ, ਆਪਾਂ ਵਿਆਹ ਹੀ ਜਲਦੀ ਰੱਖ ਲੈਂਦੇ ਹਾਂ, ਠੀਕ ਆ?
ਚਲੋ ਠੀਕ ਹੈ, ਪਰ ਮੇਰੀ ਗੱਲ ਸੁਣੋ।
ਹਾਂ।
ਤੁਸੀਂ ਮੈਨੂੰ ਵੀਹ ਕੁ ਹਜ਼ਾਰ ਸੈਂਡ ਕਰ ਦਿਓ, ਮਤਲਬ ਘਰੇ ਵੀ ਵਿਆਹ ਦੀ ਤਿਆਰੀਆਂ ਵਗੈਰਾ ਵੀ ਕਰਨੀਆਂ ਨੇ, ਹਾਲੇ ਮੈਨੂੰ ਲੋੜ ਆ।
ਚੱਲ ਕੋਈ ਗੱਲ ਨਹੀਂ, ਪੈਸੇ ਤਾਂ ਸੈਂਡ ਕਰ ਦੂੰਗਾ ਮੈਂ। ਚੱਲ ਤੂੰ ਆਪਦਾ ਧਿਆਨ ਰੱਖੀਂ, ਠੀਕ ਆ?
ਠੀਕ ਆ।
ਹਾਂ ਹਾਂ, ਚੰਗਾ।
ਹੋਰ ਗੈਰੀ,
ਠੀਕ ਆ, ਹੋਰ ਸੁਣਾ।
ਤੇ ਹੋਈ ਗੱਲ ਉਹਦੇ ਨਾਲ, ਕੀ ਕਹਿੰਦੀ ਫਿਰ?
ਗੱਲ ਤਾਂ ਚੱਲੀ ਜਾਂਦੀ ਆ, ਹੋਈ ਜਾਂਦੀ ਆ ਗੱਲ।
ਵਿਆਹ ਵੀ ਬਾਰੇ ਕੀ ਕਹਿੰਦੇ ਤੇ ਘਰ ਦੇ? ਤੂੰ ਕਰੀ ਹੋਣੀ ਗੱਲ?
ਵਿਆਹ ਬਾਰੇ ਹੀ ਗੱਲ ਕਰਨੀ ਸੀ ਯਾਰ ਮੈਨੇ, ਆਪਾਂ ਨੂੰ ਵਿਆਹ ਦੀ ਜਲਦੀ ਕਰਨੀ ਪੈਣੀ ਆ।
ਜਲਦੀ ਕਰਨਾ ਪੈਣਾ, ਕੀ ਚੱਕਰ ਪੈ ਗਿਆ?
ਚੱਕਰ ਤਾਂ ਕੀ ਪਿਆ ਯਾਰ, ਖੁਸ਼ਖਬਰੀ ਹੋ ਗਈ।
ਖੁਸ਼ਖਬਰੀ ਕਾਹਦੀ ਹੋ ਗਈ?
ਤੇਰੀ ਭਾਬੀ ਦੇ ਜਵਾਕ ਹੋਣ ਵਾਲਾ, ਪ੍ਰੈਗਨੈਂਟ ਹੋ ਗਈ ਉਹ।
ਪ੍ਰੈਗਨੈਂਟ ਹੋ ਗਈ ਯਾਰ, ਹਾਲੇ ਤਾਂ ਪੰਦਰਾਂ ਦਿਨ ਹੀ ਹੋਏ ਆ, ਏਡੀ ਛੇਤੀ ਪ੍ਰੈਗਨੈਂਟ ਕਿਵੇਂ ਹੋ ਗਈ? ਨਾਲੇ ਪਤਾ ਕਿਵੇਂ ਲੱਗ ਗਿਆ?
ਉਹਨੇ ਪਤਾ ਕਰਾਇਆ ਹੋਊਗਾ, ਟੈਸਟ ਟੁਸਟ ਕਰਾਇਆ ਹੋਊਗਾ ਕੋਈ।
ਯਾਰ ਗੈਰੀ, ਤੂੰ ਨਿਆਣਾ ਥੋੜ੍ਹੀ ਹੈ ਯਾਰ, ਪੰਦਰਾਂ ਦਿਨ ਥੋੜ੍ਹਾ ਪਤਾ ਲੱਗਦਾ ਹੁੰਦਾ ਕਿਤੇ। ਮੈਨੂੰ ਤਾਂ ਊਂ ਗੜਬੜ ਜਿਹੀ ਲੱਗੀ ਜਾਂਦੀ ਹੈ।
ਉਹ ਗੜਬੜ ਹੈ ਜੀ, ਕੋਈ ਗੜਬੜ ਨਹੀਂ ਹੈਗੀ, ਉਹ ਮੈਂ ਉਹਨੂੰ ਚੰਗੀ ਤਰ੍ਹਾਂ ਜਾਣਦਾ, ਠੀਕ ਆ। ਜੇ ਕੋਈ ਗੱਲ ਹੋਈ ਆ ਤਾਂ ਹੀ ਕਹੀ ਆ ਉਹਨੇ, ਵਿਆਹ ਹੋਣ ਵਾਲਾ ਸਾਡਾ, ਮੈਨੂੰ ਥੋੜ੍ਹਾ ਝੂਠ ਬੋਲੂਗੀ।
ਚਲੋ ਠੀਕ ਹੈ, ਜੇ ਤੈਨੂੰ ਸਹੀ ਲੱਗਦਾ, ਮੈਨੂੰ ਤਾਂ ਕੋਈ ਚੱਕਰ ਨਹੀਂ ਹੈਗਾ। ਕੋਈ ਗੱਲ ਨਹੀਂ, ਆਪਣੇ ਵੱਲੋਂ ਤਾਂ ਤਿਆਰੀ ਤਿਆਰੀ ਹੈ, ਤੂੰ ਉਹਨਾਂ ਨੂੰ ਪੁੱਛ ਲਓ, ਆਪਾਂ ਵਿਆਹ ਰੱਖ ਲੈਂਦੇ ਹਾਂ, ਕਰ ਦਿੰਦੇ ਹਾਂ, ਹੋਰ ਕੀ ਆ।
ਹੁਣ ਚੱਲ ਮੈਂ ਉਹਨਾਂ ਨਾਲ ਗੱਲ ਕਰ ਲਾਂ ਨਾ, ਫਿਰ ਖਿੱਚੋ ਤਿਆਰੀਆਂ ਆਪਾਂ ਵੀ।
ਤਿਆਰੀਆਂ ਹੀ ਤਿਆਰੀਆਂ ਨੇ ਬਸ, ਡੇਟ ਫਾਈਨਲ ਕਰੋ। ਮੈਨੇ ਪੈਸੇ ਪੂਸੇ ਕਢਾ ਲਿਆ ਉਹਨਾਂ, ਠੀਕ ਹੈ? ਪੈਸੇ ਕਢਾ ਕੇ ਆਪਾਂ ਜਿਹੜਾ ਸਮਾਨ ਸਮੂਨ ਲੈਣਾ, ਕੁੜੀ ਦਾ ਸੂਟ ਸਾਟ ਪੁੱਛ ਲਈ ਕਿਵੇਂ ਦੇ ਲੈਣੇ ਉਹਨਾਂ।
ਉਹ ਸੱਚ ਪੈਸਿਆਂ ਤੋਂ ਯਾਦ ਆਈ, ਵੀਹ ਕੁ ਹਜ਼ਾਰ ਰੁਪਈਆ ਮੰਗਦੀ ਤੀ ਯਾਰ, ਇੱਕ ਮਿੰਟ ਉਹਨੂੰ ਸੈਂਡ ਕਰਦਾ।
ਵੀਹ ਹਜ਼ਾਰ ਰੁਪਏ ਮੰਗਦੀ ਸੀ? ਵੀਹ ਹਜ਼ਾਰ ਕਾਹਦੇ ਵਾਸਤੇ ਮੰਗੀ ਜਾਂਦੀ ਆ?
ਉਹ ਕਹਿੰਦੀ ਮੇਰੀ ਤਨਖਾਹ ਜੀ ਰੁਕੀ ਪਈ ਆ ਦੋ ਮਹੀਨਿਆਂ ਦੀ, ਉਹ ਕਹਿੰਦੀ ਮੈਨੇ ਤੇ ਸਮਾਨ ਸਮੂਨ ਲੈਣਾ ਹੋਊਗਾ, ਤੈਨੂੰ ਪਤਾ ਹੀ ਹੁਣ ਤਿਆਰੀਆਂ ਕਰਨੀਆਂ ਨੇ।
ਹੂੰ ਚੱਲ ਕੋਈ ਗੱਲ ਨਹੀਂ, ਤੂੰ ਸੈਂਡ ਕਰਦੀ ਹਨਾ। ਚੱਲ ਮੈਂ ਇਹਨੇ ਦੇਖਦਾ ਫਿਰ ਹੋਰ ਕਿਵੇਂ ਕਰਨਾ ਹਨਾ।
ਠੀਕ ਆ, ਚੱਲ
ਭੂਆ ਨਾਲੇ ਮੈਂ ਭੂਆ ਨਾਲ ਸਲਾਹ ਕਰ ਲੈਂਦਾ।
ਕਰ ਲੈ ਜਿੰਨਾ ਸਲਾਹ ਕਰਨੀ ਆ ਫਿਰ, ਕਹਿ ਦੇ ਭੂਆ ਉਹਨਾਂ ਨੂੰ ਬੁਲਾ ਲਾ।
ਠੀਕ ਹੈ, ਚੰਗਾ। ਆਇਆ ਤੂੰ ਵੀ ਨਾਲੇ ਭੱਜਾ ਆ ਜਾ।
ਅੱਛਾ ਉਹ ਤੈਨੂੰ ਐਡੀ ਦੂਰ ਆਉਣ ਦੀ ਕੀ ਲੋੜ ਸੀ, ਮੈਨੂੰ ਬੁਲਾਉਣ ਦੀ, ਮੈਂ ਆ ਜਾਂਦਾ ਉੱਥੇ, ਨਾਲੇ ਘਰ-ਬਾਰ ਦੇਖ ਜਾਂਦਾ।
ਲੈ, ਘਰ ਬਾਰ ਦਾ ਕੀ ਦੇਖਣਾ ਹੈ? ਨਾਲੇ ਵੈਸੇ ਵੀ ਵਿਆਹ ਤੋਂ ਪਹਿਲਾਂ ਐਵੇਂ ਘਰੇ ਨਹੀਂ ਆਇਆ ਕਰਦੇ।
ਉਹ ਉਹ ਤਾਂ ਪਹਿਲਾਂ ਚੱਲਦੇ ਸੀ, ਹੁਣ ਥੋੜਾ ਹੁਣ ਜ਼ਮਾਨਾ ਬਦਲ ਗਿਆ।
ਸਾਡੇ ਘਰ ਪਹਿਲਾਂ ਵਾਲੇ ਰੀਤੀ ਰਿਵਾਜ ਹੀ ਚੱਲਦੇ ਹਾਲੇ ਵੀ।
ਜਿਹੜੇ ਤੂੰ ਲਾ ਕੇ ਗਈ ਆ ਚਾਰ ਦਿਨ ਉਰੇ ਹੈ।
ਤੇ ਚੁੱਪ ਕਰ ਜਾ ਬਸ ਹੁਣ।
ਨਾਲੇ ਸੱਚ ਠੀਕ ਹੈ ਸਾਰਾ ਕੁਝ ਉੱਧਰ?
ਹਾਂ, ਮੈਂ ਠੀਕ ਹਾਂ। ਅੱਛਾ, ਤੁਹਾਡੀ ਤਿਆਰੀਆਂ ਕਿਵੇਂ ਚੱਲਦੀਆਂ ਨੇ ਵਿਆਹ ਦੀਆਂ?
ਵਧੀਆ ਸਾਰਾ ਕੁਝ, ਕਾਰਡ ਕੂਡ ਵੰਡ ਦਿੱਤੇ।
ਚਲੋ ਵਧੀਆ।
ਤੂੰ ਦੱਸ ਫਿਰ, ਠੀਕ ਆ? ਸੱਚ ਪੀਣਾ ਕੀ ਆ, ਖਾਣਾ?
ਆ ਗਿਆ ਯਾਦ ਵੀ ਆਪਾਂ ਕੁਝ ਖਾਣ ਪੀਣ ਵੀ ਆਏ ਆ?
ਉਹ ਬਸ ਤੈਨੂੰ ਦੇਖ ਕੇ ਸਾਰਾ ਕੁਝ ਭੁੱਲ ਜਾਂਦਾ।
ਕੁਛ ਵੀ ਮੰਗਾ ਲਓ ਜੇ ਤੁਹਾਨੂੰ ਪਸੰਦ ਹੋ।
ਜੂਸ ਵਗੈਰਾ ਮੰਗਾ ਲਾ, ਸ਼ੇਕ ਵਗੈਰਾ।
ਹਾਂ, ਠੀਕ
ਖਾਣਾ ਕੀ ਆ ਨਾਲ ਫਿਰ? ਫਾਸਟ ਫੂਡ ਆ ਇਹਦੇ ਵਿੱਚ ਤਾਂ ਸਾਰਾ ਕੁਝ, ਸੈਲਡ ਵਗੈਰਾ ਕੁਝ।
ਹੈ। ਆਪਾਂ ਐਂ ਕਰਦੇ ਆਂਗੇ, ਇੱਕ ਪੀਜ਼ਾ ਮੰਗਾ ਲੈਂਦੇ ਹਾਂ, ਠੀਕ ਆ?
ਪੀਜ਼ਾ ਖਾਣਾ?
ਹਮ।
ਮੈਂ ਆਪਦਾ ਨਹੀਂ, ਬੇਬੀ ਦਾ ਤਾਂ ਧਿਆਨ ਰੱਖ।
ਹੱਦ ਆ ਯਾਰ, ਹੁਣ ਮੈਂ ਇਹ ਵੀ ਨਾ ਖਾਵਾਂ?
ਉਹ ਮੈਦੇ ਦਾ ਬਣਿਆ ਹੁੰਦਾ। ਤੂੰ ਐ ਕਰ, ਗ੍ਰੀਨ ਸੈਲਡ ਮੰਗਾ ਲੈਣਾ ਤੇਰੇ ਵਾਸਤੇ, ਨਹੀਂ ਪਨੀਰ ਟਿੱਕਾ ਖਾ ਲਾ।
ਚੱਲ ਠੀਕ ਆ, ਜਦ ਤੂੰ ਕਰਿਆ ਆਰਡਰ ਫਿਰ।
ਠੀਕ ਆ। ਹੋਰ ਜੀ ਅੰਕਲ ਜੀ, ਕੀ ਹਾਲ ਆ? ਕੰਮ ਕਾਰ ਵਧੀਆ ਚੱਲੀ ਜਾਂਦਾ? ਐਦਾਂ ਕਰੋ, ਦੋ ਵਨੀਲਾ ਸ਼ੇਕ ਬਣਾ ਦਿਓ, ਇੱਕ ਪਨੀਰ ਟਿੱਕਾ ਬਣਾ ਦਿਓ, ਠੀਕ ਹੈ ਜੀ, ਤੇ ਗ੍ਰੀਨ ਸੈਲਡ ਬਣਾ ਦਿਓ ਜੀ। ਬਹੁਤ ਜਲਦੀ ਕਰੋ ਮਾੜਾ ਜਿਹਾ। ਹੈਲੋ, ਉਹ ਤੂੰ ਮੇਰਾ ਫੋਨ ਕਿਉਂ ਨਹੀਂ ਚੱਕ ਰਹੀ? ਮੈਂ ਕਦੋਂ ਦਾ ਫੋਨ ਕਰੀ ਜਾਂਦਾ। ਨਾਲ ਤੂੰ ਰੋਈ ਕਾਹਤੋਂ ਜਾਂਦੀ ਆ, ਕੀ ਹੋਇਆ?
ਯਾਰ, ਮੇਰੇ ਨਾ ਭਰਾ ਦੀ ਡੈਥ ਹੋ ਗਈ।
ਕੀ ਭਰਾ ਦੀ ਡੈਥ ਹੋ ਗਈ? ਐਵੇਂ ਕਿਵੇਂ ਹੋ ਗਈ?
ਮੈਂ ਤਾਂ ਡਿਊਟੀ ਤੇ ਸੀ ਤੇ ਵੀਰੇ ਨੂੰ ਘਰੇ ਹਾਰਟ ਅਟੈਕ ਆ ਗਿਆ।
ਹਾਰਟ ਅਟੈਕ ਆ ਗਿਆ?
ਹੁਣ ਆਪਣਾ ਵਿਆਹ ਵੀ ਨਹੀਂ ਹੋ ਸਕਦਾ। ਮੇਰੇ ਤਾਂ ਇੰਨੇ ਚਾਅ ਸੀਗੇ, ਸਾਰੀ ਸ਼ੋਪਿੰਗ ਵਗੈਰਾ ਕਰ ਲਈ ਸੀ। ਹੁਣ ਸਮਝ ਨਹੀਂ ਆਉਂਦੀ ਘਰੇ ਗੱਲ ਕਿਵੇਂ ਕਰਾਂ।
ਉਹ ਉਹ ਤੂੰ ਗੱਲ ਨੂੰ ਛੱਡ, ਤੂੰ ਦੱਸ ਤੂੰ ਠੀਕ ਆ? ਤੂੰ ਆਪਦਾ ਧਿਆਨ ਰੱਖ ਪਹਿਲਾਂ ਤਾਂ।
ਮੈਂ ਤਾਂ ਠੀਕ ਆ।
ਹੁਣ ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ, ਤੈਨੂੰ ਨਾ ਕੁਝ ਹੋ ਜੇ, ਤੂੰ ਆਪਦਾ ਖਿਆਲ ਰੱਖ ਯਾਰ।
ਨਾਲੇ ਯਾਰ ਸੱਚ, ਮੈਂ ਤਾਂ ਇਹ ਵੀ ਨਹੀਂ ਦੱਸਿਆ ਤੁਹਾਨੂੰ ਕਿ ਮਿਸਕੈਰੇਜ ਹੋ ਗਿਆ ਮੇਰਾ। ਹੁਣ ਅਬੋਰਸ਼ਨ ਕਰਾਉਣਾ ਪੈਣਾ, ਨਹੀਂ ਕੋਈ ਫਾਇਦਾ ਨਹੀਂ।
ਤੂੰ ਤੂੰ ਰੋ ਨਾ, ਮੇਰੀ ਗੱਲ ਸੁਣ, ਮੈਂ ਤੈਨੂੰ ਪੈਸੇ ਭੇਜਦਾ, ਤੂੰ ਇਮੋਸ਼ਨ ਕਰਵਾ, ਠੀਕ ਆ? ਐਵੇਂ ਨਾ ਕਿਤੇ ਤੈਨੂੰ ਕੁਛ ਹੋ ਜਾਏ, ਫਿਰ ਮੈਂ ਕੀ ਕਰੂੰਗਾ? ਜਿਹੜਾ ਕੁਛ ਹੋਣਾ ਤਾਂ ਹੋ ਗਿਆ, ਤੂੰ ਆਪਦਾ ਵੀ ਧਿਆਨ ਰੱਖ, ਮੈਂ ਤੈਨੂੰ ਪੈਸੇ ਪਾਉਣਾ, ਠੀਕ ਆ? ਤੇ ਸੱਚ ਹਾਂ, ਚੱਲ ਮੈਂ ਵੀ ਆ ਕੇ ਜਾਣਾ ਤੇਰੇ ਲਵੇ, ਠੀਕ ਆ?
ਨਹੀਂ ਨਹੀਂ, ਤੁ ਤੁਸੀਂ ਕੀ ਕਰੋਗੇ ਇੱਥੇ? ਇੱਥੇ ਸਹੀ ਨਹੀਂ ਹੈਗਾ ਮਾਹੌਲ। ਜਦੋਂ ਸਭ ਠੀਕ ਹੋ ਜਾਊ, ਮੈਂ ਆਪੇ ਕਹਿ ਦੂੰਗੀ ਤੁਹਾਨੂੰ।
ਹਾਂ, ਐਡੀ ਵੱਡੀ ਗੱਲ ਹੋ ਗਈ ਯਾਰ ਤੁਹਾਡੇ ਘਰੇ।
ਯਾਰ, ਤੁਸੀਂ ਸਮਝਦੇ ਕਿਉਂ ਨਹੀਂ? ਪਲੀਜ਼।
ਚੱਲ ਠੀਕ ਆ, ਨਹੀਂ ਆਉਂਦਾ, ਜਿਵੇਂ ਤੂੰ ਤੈਨੂੰ ਸਹੀ ਲੱਗਦਾ ਮੈਂ ਕਰ ਲਾ।
ਮੈਂ ਚਾਹੁੰਦੀ ਹਾਂ ਬਸ ਜਦੋਂ ਆਪਣਾ ਵਿਆਹ ਹੋਵੇ, ਤੁਸੀਂ ਬਰਾਤ ਲੈ ਕੇ ਹੀ ਘਰੇ ਆਓ, ਇਹੋ ਜਿਹੇ ਮਾਹੌਲ 'ਚ ਨਹੀਂ।
ਚੱਲ ਤੂੰ ਆਪਦਾ ਧਿਆਨ ਰੱਖੀ, ਠੀਕ ਆ?
ਠੀਕ।
ਓ ਯਾਰ ਰੱਬਾ, ਕੁਛ ਹੋਰ ਹੀ ਹੋ ਗਿਆ। ਸਾਰੀਆਂ ਤਿਆਰੀਆਂ ਹੋਈਆਂ ਹੋਈਆਂ ਸੀ, ਰਿਸ਼ਤੇਦਾਰੀ 'ਚ ਕਾਰਡ ਵੰਡ ਗਏ ਸੀ, ਹੁਣ ਉਹਨਾਂ ਨੂੰ ਕੀ ਜਵਾਬ ਦੇਵਾਂ? ਤੇ ਕੁਝ ਨਹੀਂ ਸਮਝ ਆ ਰਿਹਾ। ਕਿੱਥੇ ਆ ਪ੍ਰਗਟ ਨੂੰ ਫੋਨ? ਕਿੱਥੇ ਆ ਪ੍ਰਗਟ?
ਮੈਂ ਬਈ ਬੈਂਕ 'ਚ ਹੀ ਸੀਗਾ।
ਹੋ ਯਾਰ ਘਰੇ ਆ ਮਾੜਾ ਜਲਦੀ ਹੁਣੇ।
ਕੀ ਗੱਲ ਹੋ ਗਈ?
ਹੋ ਤੂੰ ਆ, ਤੈਨੂੰ ਆ ਕੇ ਦੱਸਦਾ ਯਾਰ।
ਆਉਣਾ ਆਉਣਾ ਮੈਂ। ਗੈਰੀ, ਗੈਰੀ, ਕੀ ਗੱਲ ਹੋ ਗਈ?
ਉਹ ਬਈ ਯਾਰ
ਗੱਲ ਤਾਂ ਦੱਸ ਦੇ ਬਾਈ, ਕੀ ਆ?
ਮੇਰੀ ਦੁਨੀਆ ਉੱਜੜ ਗਈ ਯਾਰ, ਕੁਛ ਨਹੀਂ ਬਚਿਆ ਬਈ, ਕੁਛ ਨਹੀਂ ਬਚਿਆ ਹੁਣ।
ਸਾਫ਼ ਸਾਫ਼ ਗੱਲ ਦੱਸ, ਹੋਇਆ ਕੀ ਹੈ?
ਬਈ ਉਹਦਾ ਫੋਨ ਆਇਆ ਸੀ ਯਾਰ, ਉਹਦੇ ਭਰਾ ਦੀ ਡੈਥ ਹੋ ਗਈ,
ਭਰਾ ਦੀ ਡੈਥ ਹੋ ਗਈ ਯਾਰ?
ਅਟੈਕ ਹੋ ਗਿਆ ਤੇ ਨਾਲੇ ਉਹਦਾ ਮਿਸਕੈਰਜ ਹੋ ਗਿਆ ਬਈ, ਮੇਰਾ ਬੱਚਾ ਵੀ ਨਹੀਂ ਰਿਹਾ ਬਈ।
ਬੜਾ ਮਾੜਾ ਹੋਇਆ ਯਾਰ ਇਹ ਤਾਂ। ਇੰਨੀਆਂ ਤਿਆਰੀਆਂ ਕਰੀਆਂ ਹੋਈਆਂ ਸੀਗੀਆਂ ਯਾਰ, ਸਾਰਿਆਂ ਨੂੰ ਪੈਸੇ ਦੇ ਰੱਖੇ ਸੀਗੇ। ਇਹ ਤਾਂ ਬਾਹਲਾ ਹੀ ਕਹਿਰ ਢਾਤਾ ਰੱਬ ਨੇ। ਹੋਈ ਤੇਰੀ ਗੱਲ ਉਹਦੇ ਨਾਲ? ਗੈਰੀ, ਹੌਸਲਾ ਰੱਖ ਤੂੰ ਮਾੜਾ ਜਿਹਾ, ਮੈਂ ਸਮਝ ਸਕਦਾ ਯਾਰ ਤੇਰੀ ਗੱਲ ਨੂੰ। ਚੱਲ ਆਪਾਂ ਚੱਲਦੇ ਹਾਂ, ਆਪਾਂ ਨੂੰ ਜਾਣਾ ਪੈਣਾ ਉਹਨਾਂ ਦੇ ਘਰੇ ਯਾਰ, ਫਿਰ ਵੀ ਆਪਣੀ ਰਿਸ਼ਤੇਦਾਰੀ ਪੈਣੀ ਸੀ ਉਹਨਾਂ ਨਾਲ।
ਉਹ ਇਹੀ ਗੱਲ ਕਹੀ ਸੀ ਬਈ ਉਹਨੂੰ ਮੈਂ, ਮੈਂ ਕਿਹਾ ਐਡੀ ਵੱਡੀ ਗੱਲ ਹੋ ਗਈ ਤੁਹਾਡੇ ਘਰੇ ਅਸੀਂ ਆਉਂਦੇ ਹਾਂ। ਉਹ ਕਹਿੰਦੀ ਤੁਸੀਂ ਨਾ ਆਏ, ਇੱਥੇ ਮਾਹੌਲ ਬਹੁਤ ਖਰਾਬ ਆ, ਕਹਿੰਦੀ ਕਹਿੰਦੀ ਵੀ ਪਹਿਲਾਂ ਨਾ ਆਇਆ ਤੁਸੀਂ, ਉਹਦੀ ਆਇਓ ਬਰਾਤ ਲੈ ਕੇ।
ਚੱਲ ਕੋਈ ਨਾ ਗੈਰੀ, ਤੂੰ ਆਪਦਾ ਧਿਆਨ ਰੱਖ, ਮੈਂ ਜਾ ਕੇ ਆਉਣਾ, ਮੈਂ ਤਾਂ ਜਾ ਹੀ ਸਕਦਾ।
ਰੱਬਾ, ਕੀ ਵਿਗਾੜਾ ਸੀ ਤੇਰਾ ਯਾਰ, ਮੇਰੇ ਨਾਲ ਇਹ ਸਭ ਹੋਣਾ ਸੀਗਾ। ਮੈਂ ਤਾਂ ਕਿਸੇ ਦਾ ਮਾੜਾ ਵੀ ਨਹੀਂ ਕਰਿਆ, ਜੋ ਸਭ ਮੇਰੀ ਜ਼ਿੰਦਗੀ 'ਚ ਇੰਨਾ ਮਾੜਾ ਮਾੜਾ ਕਰੀ ਜਾਂਦਾ ਤੂੰ। ਹੈਲੋ,
ਹੈਲੋ।
ਮੇਰੀ ਗੱਲ ਸੁਣ, ਉਹ ਮੇਰਾ ਛੋਟਾ ਭਰਾ ਆ ਰਿਹਾ ਸੀ ਉਰੇ, ਠੀਕ ਆ? ਤੂੰ ਐਂ ਕਰ, ਲੋਕੇਸ਼ਨ ਭੇਜ ਦੇ।
ਯਾਰ ਤੂੰ ਪਾਗਲ ਹੋਇਆ? ਤੈਨੂੰ ਮੈਂ ਸਮਝਾਇਆ ਤਾਂ ਹੈਗਾ ਸੀ ਵੀ ਉਹਨੂੰ ਕਿਉਂ ਘਰੇ ਭੇਜ ਰਹੇ ਹੋ ਤੁਸੀਂ ਹੁਣ?
ਉਹ ਚੱਲ ਸਾਡੇ 'ਚ ਪਰਿਵਾਰ 'ਚੋਂ ਇੱਕ ਜਣਾ ਤਾਂ ਆਉਣਾ ਚਾਹੀਦਾ ਨਾ, ਐਡੀ ਵੱਡੀ ਗੱਲ ਹੋ ਗਈ।
ਯਾਰ ਤੁਸੀਂ ਮੇਰੀ ਗੱਲ ਸੁਣੋ, ਇੱਥੇ ਮਾਹੌਲ ਸਹੀ ਨਹੀਂ ਹੈਗਾ, ਨਾਲੇ ਆਪਣਾ ਸ਼ਗਨਾਂ ਵਿਹਾਰ ਵਾਲਾ ਕੰਮ ਸੀਗਾ, ਐਵੇਂ ਚੰਗਾ ਥੋੜ੍ਹੀ ਲੱਗਦਾ। ਸਾਡੇ ਪਰਿਵਾਰ ਦੇ ਇਹਨੂੰ ਚੰਗਾ ਨਹੀਂ ਸਮਝਦੇ ਹੈਗੇ, ਤੁਸੀਂ ਨਾ ਆਓ।
ਮੈਂ ਥੋੜ੍ਹਾ ਆ ਰਿਹਾ, ਭਰਾ ਨੂੰ ਭੇਜ ਰਿਹਾ ਤਾਂ ਹੀ ਤਾਂ ਮੈਂ ਖੁਦ ਨਹੀਂ ਆ ਰਿਹਾ।
ਹਾਂ, ਉਹਨੂੰ ਮਨਾ ਕਰ ਦਿਓ, ਮੰਮੀ ਨਹੀਂ ਆਉਣ ਦੇਣਗੇ ਉਹਨੂੰ।
ਚੱਲ ਠੀਕ ਆ, ਮੈਂ ਉਹਨੂੰ ਮਨਾ ਕਰ ਦਾਂਗਾ।
ਹਾਂਜੀ।
ਤੂੰ ਠੀਕ ਆ?
ਹਾਂ ਮੈਂ ਠੀਕ ਹਾਂ, ਤੁਸੀਂ ਠੀਕ ਹੋ?
ਹਾਂ, ਮੈਂ ਤਾਂ ਠੀਕ ਆ, ਧਿਆਨ ਰੱਖੀ ਆਪਦਾ, ਠੀਕ ਆ?
ਕੋਈ ਗੱਲ ਨਹੀਂ।
ਮੈਂ ਉਹਨੂੰ ਮਨਾ ਕਰਦਾ। ਪ੍ਰਗਟ ਨੂੰ ਕਰਾਂ ਫੋਨ, ਫੋਨ ਨਹੀਂ ਚੱਕ ਰਿਹਾ ਹੈ, ਫੋਨ ਨਹੀਂ ਚੱਕ ਰਿਹਾ। ਹੈਲੋ, ਹਾਂ ਪ੍ਰਗਟ, ਉਹ ਗੱਲ ਸੁਣ, ਮੈਂ ਤੇਰੀ ਭਾਬੀ ਨਾਲ ਗੱਲ ਕਰੀ ਸੀ।
ਹੈਲੋ,
ਉਹ ਉਹ ਕਹਿੰਦੀ ਵੀ ਰਹਿਣ ਦਿਓ ਤੁਸੀਂ ਵੀ ਨਾ ਜਾਇਓ, ਕਹਿੰਦੀ ਮਾਹੌਲ ਠੀਕ ਨਹੀਂ ਹੈਗਾ ਉੱਥੇ।
ਕੀ ਹੋ ਗਿਆ? ਨਹੀਂ ਯਾਰ, ਮੈਂ ਜਾ ਆਉਣਾ।
ਉਹ ਮੈਂ ਵੀ ਇਹੀ ਗੱਲ ਕਹੀ ਸੀ, ਚੱਲ ਮੈਂ ਮੈਂ ਥੋੜ੍ਹਾ ਆ ਰਿਹਾ, ਭਰਾ ਆ ਰਿਹਾ, ਸਾਡੇ ਪਰਿਵਾਰ 'ਚ ਇੱਕ ਜਣਾ ਤਾਂ ਆਵੇ, ਐਡੀ ਗੱਡੀ ਐਡੀ ਵੱਡੀ ਗੱਲ ਹੋ ਗਈ ਤੁਹਾਡੇ ਘਰੇ। ਉਹ ਕਹਿੰਦੀ ਨਾ, ਮੰਮੀ ਮਨਾ ਕਰ ਰਹੇ ਨੇ, ਕਹਿੰਦੀ ਵੀ ਕੀ ਕਰਨਗੇ, ਵੀ ਸ਼ਗਨਾਂ ਦਾ ਵਿਹਾਰ ਕਰਨਾ ਸੀ, ਵੀ ਕੀ ਹੋ ਗਿਆ। ਮੈਂ ਚੱਲ ਹੁਣ ਦੁੱਖ ਸੁੱਖ ਤਾਂ ਬਣੀ ਹੋਏ ਨੇ, ਕੀ ਕਹਿ ਸਕਦੇ ਹਾਂ, ਜੇ ਦੁੱਖ 'ਚ ਨਹੀਂ ਖੜਾਂਗੇ ਹੋਰ ਕਦੋਂ ਖੜਾਂਗੇ, ਕਦੋਂ ਤੁਹਾਡੇ ਨਾਲ।
ਚੱਲ ਕੋਈ ਗੱਲ ਨਹੀਂ, ਮੈਂ ਆ ਜਾਣਾ ਵਾਪਸ।
ਚੱਲ ਆ ਜਾ ਤੂੰ ਵਾਪਸ ਆ ਜਾ। ਪਤਾ ਨਹੀਂ ਕਿਵੇਂ ਹੋਊਗੀ।
ਤੂੰ ਅੱਜ ਸਕੂਲ ਕਿਉਂ ਨਹੀਂ ਗਿਆ ਓਏ?
ਪਿੰਡ ਤਾਂ ਆਹੀ ਯਾਰ ਆ, ਬਾਈ ਨੂੰ ਪੁੱਛਦੇ ਆ।
ਛੁੱਟੀ ਸੀ ਅੱਜ? ਚੱਲ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਯਾਰ ਇੱਥੇ ਅ, ਆਪਣੇ ਪਿੰਡ ਮੁੰਡੇ ਦੀ ਡੈਥ ਹੋਈ ਹੈ, ਉਹਨਾਂ ਦੇ ਘਰੇ ਜਾਣਾ ਸੀਗਾ।
ਡੈਥ ਹੋਈ ਹੈ?
ਹਾਂ, ਅਮਨ ਅਮਨ ਮੁੰਡਾ ਸੀਗਾ ਬਾਈ, ਜੱਸ ਦਾ ਭੈਣ ਜਿਹੜੀ ਉਹ ਕੁੜੀ ਪੁਲਿਸ 'ਚ ਲੱਗੀ ਹੋਈ ਆ।
ਨਾ ਵੀਰੇ, ਸਾਡੇ ਪਿੰਡ ਤਾਂ ਕੋਈ ਡੈਥ ਨਹੀਂ ਹੋਈ। ਤੂੰ ਕਿੱਥੋਂ ਆਇਆ ਬਾਈ?
ਮੈਂ ਤਾਂ ਬਾਈ ਯਾਰ ਅਮ, ਪਾਤੜਾਂ ਕੋਲ ਪਿੰਡ ਹੈ, ਉੱਥੋਂ ਆਇਆ ਸੀਗਾ।
ਨਾ ਵੀਰੇ, ਤੈਨੂੰ ਕੋ- ਕੋਈ ਭੁਲੇਖਾ ਪਿਆ ਹੋਣਾ, ਹੋਰ ਹੋਈ ਹੋਣੀ ਕਿਸੇ ਪਿੰਡ 'ਚ, ਪਤਾ ਕਰ ਲਓ।
ਨਹੀਂ ਨਹੀਂ ਬਾਈ, ਇਸੇ ਪਿੰਡ 'ਚ ਹੀ ਹੈ। ਮੈਂ ਤੈਨੂੰ ਕੁੜੀ ਨਾ ਪੁਲਿਸ ਮੁਲਾਜ਼ਮ ਆ, ਉਹਦੀ ਡਿਊਟੀ ਇੱਧਰ ਹੀ। ਮੈਂ ਤੁਹਾਨੂੰ ਫੋਟੋ ਦਿਖਾ ਦਿੰਦਾ, ਸ਼ਾਇਦ ਤੁਸੀਂ ਫੋਟੋ ਦੇਖ ਕੇ ਪਛਾਣ ਲਓ।
ਸੁਣਾ ਖਾ ਦੋ, ਬਾਕੀ ਮੇਰੇ ਧਿਆਨ 'ਚ ਤਾਂ ਹੈ ਨਹੀਂ ਕੋਈ।
ਆਹ ਕੁੜੀ ਬਾਈ।
ਹਾਂ, ਫੋਟੋ ਫੋਟੋ ਤੇਰੇ ਕੋਲ ਕਿਵੇਂ ਆਈ ਬਾਈ?
ਜਾਣਦੇ ਆ ਬਾਈ ਤੁਸੀਂ ਇਹਨੂੰ?
ਜਾਣਦਾ ਵੀ ਇਹ ਤਾਂ ਮੇਰੀ ਘਰ ਵਾਲੀ ਹੈ, ਆਹ ਮੇਰਾ ਮੁੰਡਾ ਹੈ। ਮੈਨੂੰ ਇਹ ਦੱਸ, ਤੇਰੇ ਕੋਲ ਫੋਟੋ ਕਿਵੇਂ ਆ ਗਈ ਇਹਦੀ?
ਘਰ ਵਾਲੀ ਹੈ ਬਾਈ ਯਾਰ। ਹਾਂ ਤੇਰੀ। ਆਪਾਂ ਬਾਈ ਘਰੇ ਬੈਠ ਕੇ ਗੱਲ ਕਰ ਸਕਦੇ, ਮਿਲ ਸਕਦਾ ਮੈਂ ਇਹਨਾਂ ਨੂੰ?
ਚੱਲ ਆ ਜਾ, ਕੋਈ ਗੱਲ ਨਹੀਂ, ਪਰ ਗੱਲ ਕੀ ਹੈ ਮੈਨੂੰ ਦੱਸ ਤਾਂ ਸਹੀ।
ਕੋਈ ਨਾ ਬਾਈ, ਬੈਠ ਕੇ ਗੱਲ ਕਰਦੇ ਹਾਂ ਆਪਾਂ, ਹਨਾ।
ਚੱਲ ਆ ਜਾ, ਸਾਹਮਣੇ ਹੀ ਘਰ ਹੈ ਆਪਣਾ। ਹਾਂ ਲਾ ਹਾਂ, ਆ ਜਾ ਪੁੱਤ।
ਅੱਛਾ, ਉਹ ਵਾਲਾ ਬਾਈ।
ਚੱਕਰ ਕੀ
ਸਾਲਾ ਯਾਰ ਇਹ ਕੀ ਹੋ ਰਿਹਾ ਯਾਰ, ਜਾ ਕੇ ਪਤਾ ਕਰਦੇ ਆ।
ਆਜੋ ਬਾਈ, ਲੰਘ ਗਿਆ। ਮਲਕੀਤ, ਉਹ ਤੂੰ ਮਿਲਣ ਆਇਆ ਸੀ ਤੈਨੂੰ।
ਹਾਂਜੀ। ਹਾਂਜੀ, ਕੌਣ?
ਅੱਛਾ,
ਆਜੋ ਬਾਈ, ਬੈਠ ਜਾ।
ਲੈ, ਜਦੋਂ ਜਾਣਦੇ ਹੀ ਨਹੀਂ ਹੈਗੇ, ਉਹੀ ਅੰਦਰ ਲੈ ਆਏ ਤੁਸੀਂ। ਕੌਣ ਹੋ ਤੁਸੀਂ?
ਜਾਣਦਾ ਕਿਉਂ ਨਹੀਂ? ਅੱਛਾ, ਹੁਣ ਤੂੰ ਭੁੱਲ ਵੀ ਗਈ। ਬੜਾ ਜੱਸ ਨਾਂ ਨਾਂ ਲੈ ਕੇ ਹਨਾ ਤੂੰ ਮੇਰੇ ਭਰਾ ਨੂੰ ਹਨਾ ਧੋਖੇ 'ਚ ਰੱਖੀ ਜਾਂਦੀ ਤੂੰ।
ਕੀ ਕਹਿ ਕੇ ਰਹੇ ਹੋ ਤੁਸੀਂ? ਥੋੜਾ ਸੋਚ ਕੇ ਗੱਲ ਕਰੋ। ਕੁਛ ਵੀ।
ਸੋਚ ਕੇ ਗੱਲ ਨਹੀਂ ਕਰਦਾ, ਪੁਲਿਸ ਵਾਲੀ ਵਰਦੀ ਪਾ ਕੇ ਮੇਰੇ ਭਾਈ ਨੂੰ ਬੇਵਕੂਫ ਬਣਾਉਂਦੀ ਰਹੀ ਹੈ ਨਾ।
ਲੈ ਹੱਦ ਹੈ, ਮੈਂ ਤਾਂ ਆਪਦੇ ਪੇਕੇ ਗਈ ਹੋਈ ਸੀਗੀ।
ਦੇਖ ਕੇ ਬਾਈ ਤੇਰੀ ਜਨਾਨੀ ਗਲਤ ਹੈ, ਮੇਰੇ ਭਾਈ ਕੋਲ ਰਹਿ ਕੇ ਇਹ ਹਫਤਾ।
ਤੂੰ ਨਾ ਮੂੰਹ ਸੰਭਾਲ ਕੇ ਗੱਲ ਕਰ ਦੇ, ਤੂੰ ਜੋ ਹੁੰਦਾ ਕਰ ਲਾ।
ਉਹ ਬਾਈ, ਨਾਲੇ ਤੂੰ ਕੀ ਬਕਵਾਸ ਜੀ ਮਾਰੀ ਜਾਂਦਾ? ਸਾਡੇ ਘਰੇ ਆ ਕੇ ਸਾਡੀ ਇੱਜ਼ਤ ਦੀ ਹੱਥ ਪਾਈ ਜਾਂਦਾ ਤੂੰ।
ਬਸ ਜੀ ਤੁਸੀਂ ਚੁੱਪ।
ਯਾਰ ਮੈਨੂੰ ਨਾ ਪੁੱਛ ਬਾਈ, ਤੂੰ ਜਿਹੜਾ ਕੁਛ ਪੁੱਛਣਾ ਨਾ ਆਪਦੀ ਘਰ ਵਾਲੀ ਨੂੰ ਪੁੱਛ। ਅਸੀਂ ਤਾਂ ਵਿਆਹ ਵਾਲੇ ਕਾਰਡ ਤੱਕ ਛਪਾਈ ਬੈਠੇ ਆ, ਮੇਰੇ ਭਰਾ ਦਾ ਬੁਰਾ ਹਾਲ ਹੋਇਆ ਪਿਆ, ਭਰਾ ਕੀ ਸਾਰਾ ਟੱਬਰ ਸਾਡਾ ਦੁਖੀ ਹੋਇਆ ਪਿਆ। ਕੋਈ ਗੱਲ ਨਹੀਂ, ਤੁਹਾਨੂੰ ਤਾਂ ਮੈਂ ਥਾਣੇ ਜਾ ਕੇ ਦੇਖੂਗਾ, ਸਾਰੇ ਸਬੂਤ ਪਏ ਨੇ ਮੇਰੇ ਕੋਲ, ਤੇਰੀਆਂ ਫੋਟੋਆਂ, ਵਿਆਹ ਦੇ ਕਾਰਡ, ਵੀਡੀਓ ਤੱਕ ਪਈਆਂ ਨੇ।
ਤੇਰੇ ਤਾਂ ਜੋ ਹੁੰਦਾ ਤੂੰ ਕਰ ਲੈ, ਜਾ ਭੱਜ ਜਾ, ਸਾਡੇ ਘਰ ਤੋਂ ਨਿਕਲ। ਮੈਂ ਬੁੱਥਾ ਚੱਕ ਕੇ ਆ ਜਾਂਦੇ ਆਗੇ।
ਕੌਣ ਆ ਗਿਆ?
ਤੂੰ ਚੱਲ ਓਏ, ਤੇਰੇ ਕੱਪੜੇ ਬਦਲਾਂ ਮੈਂ।
ਕੋਈ ਲੋੜ ਨਹੀਂ ਹੈਗੀ ਬਾਹਲਾ ਉਦਾਸ ਹੋਣ ਦੀ ਤੈਨੂੰ।
ਕੀ ਹੋ ਗਿਆ ਹੁਣ?
ਸਭ ਨਾ ਝੂਠੀ ਦੁਨੀਆ ਸੀਗੀ, ਸੱਚ ਕੁਛ ਵੀ ਨਹੀਂ ਸੀਗਾ।
ਸਮਝ ਨਹੀਂ ਆ ਰਹੀ ਕੀ ਕਹਿ ਰਿਹਾ ਤੂੰ।
ਕੀ ਸਮਝ ਆ ਗਿਆ ਤੈਨੂੰ? ਪਤਾ ਨਹੀਂ ਲੱਗਿਆ ਵੀ ਝੂਠ ਬੋਲਦੀ ਸੀਗੀ, ਫਰੇਮ ਮਾਰਦੀ ਸੀਗੀ ਤੇਰੇ ਨਾਲ।
ਝੂਠ ਬੋਲਦੀ ਸੀ ਮਤਲਬ ਕੀ ਹੈ? ਤੂੰ ਸਾਫ਼-ਸਾਫ਼ ਦੱਸ।
ਸਾਫ਼ ਸਾਫ਼ ਕਿ ਮੈਂ ਤੇ ਘਰੇ ਗਿਆ ਸੀਗਾ, ਉਹ ਤਾਂ ਪਹਿਲੀ ਵਿਆਹੀ ਹੋਈ ਹੈ, ਪੰਜ ਸਾਲ ਦਾ ਤਾਂ ਮੁੰਡਾ ਉਹਦਾ।
ਹੂੰ ਕੀ ਕਹਿ ਰਿਹਾ ਤੂੰ ਇਹ ਯਾਰ?
ਯਾਰ ਮੈਂ ਸਹੀ ਗੱਲ ਕਹੀ ਜਾਣਾ, ਨਾ ਕੋਈ ਪੁਲਿਸ 'ਚ ਲੱਗੀ ਹੋਈ, ਨਾ ਕੋਈ ਜੌਬ ਕਰਦੀ, ਉਹ ਤਾਂ ਤੈਨੂੰ ਫੁੱਦੂ ਬਣਾ ਰਹੀ ਸੀਗੀ ਬਾਈ।
ਉਹ ਤੈਨੂੰ ਭੁਲੇਖਾ ਭੁਲੂਖਾ ਤਾਂ ਨਹੀਂ ਪਿਆ?
ਯਾਰ ਤੈਨੂੰ ਆਪਦੇ ਭਾਈ ਤੇ ਭਰੋਸਾ ਨਹੀਂ ਹੈਗਾ ਯਾਰ।
ਭੈਣ ਦੀ, ਐਡਾ ਵੱਡਾ ਧੋਖਾ ਮੇਰੇ ਨਾਲ।
ਉਹਦਾ ਕੋਈ ਨਾਂ ਜੱਸ ਜੁਸ ਨਹੀਂ ਹੈਗਾ, ਮਲਕੀਤ ਕੌਰ ਉਹਦਾ ਨਾਂ, ਪੰਜ ਸਾਲ ਦਾ ਉਹਦਾ ਮੁੰਡਾ ਹੈ। ਉਹ ਤੇਰੇ ਇਕੱਲੇ ਨਾਲ ਨਹੀਂ, ਹੋਰ ਬੜਿਆਂ ਨੂੰ ਫ- ਬੜਾ ਫੁੱਦੂ ਲਾ ਗਈ ਉਹ।
ਦੱਸ, ਤੈਨੂੰ ਹੀ ਪਤਾ ਕਰਿਆ ਸੀਗਾ, ਤੂੰ ਹੀ ਗਿਆ ਸੀ ਵਿਆਹ ਵਿਆਹ ਕਰਵਾ ਲੈ ਇਹਦੇ ਨਾਲ।
ਮੈਨੂੰ ਕੀ ਪਤਾ ਸੀਗਾ ਯਾਰ ਵੀ ਐ ਨਿਕਲੂਗੀ, ਗੱਲਾਂ ਤਾਂ ਤੇਰੇ ਨਾਲ ਮਾਰਦੀ ਸੀਗੀ ਨਾ, ਤੂੰ ਇੰਨਾ ਵੀ ਨਹੀਂ ਪਤਾ ਕਰ ਸਕਿਆ, ਤਾਂ ਇਹ ਤਾਂ ਜਾਣ ਨਹੀਂ ਦਿੰਦੀ ਸੀਗੀ ਉੱਥੇ। ਕਦੇ ਭੂਆ ਮਾਰਦੀ, ਕਦੇ ਪਿਓ ਮਾਰਤਾ, ਕਦੇ ਭਰਾ ਮਾਰਤਾ, ਸਾਰਾ ਟੱਬਰ ਮਾਰਤਾ ਉਹਨੇ ਗੱਲਾਂ ਗੱਲਾਂ 'ਚ।
ਆਪਣਾ ਤਾਂ ਇੰਨਾ ਨੁਕਸਾਨ ਕਰਾ ਗਈ ਉਹ, ਫਿਰ ਹੁਣ ਉਹ ਤੇ ਕੇਸ ਕਰੀਏ?
ਕੇਸ ਤਾਂ ਕਰਨਾ ਪਊਗਾ ਵੀਰੇ, ਉਹਨੂੰ ਪਤਾ ਲੱਗੂਗਾ ਵਰਦੀ ਪਾ ਕੇ ਕਿਵੇਂ ਲੋਕਾਂ ਨੂੰ ਠੱਗਿਆ ਕਰਦੇ ਆ।
ਕੋਈ ਗੱਲ ਨਹੀਂ, ਉਹਨੂੰ ਵੀ ਪਤਾ ਲੱਗੂਗਾ ਮੈंने ਪੰਗਾ ਹੁਣ ਕਿਹਦੇ ਨਾਲ ਲਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਸਾਰਿਆਂ ਦੇ? ਸੋ ਤੁਹਾਨੂੰ ਅਗਰ ਫਿਲਮ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਬਈ ਸਮਾਜ 'ਚ ਨਾ ਕੁੜੀਆਂ ਪੁਲਿਸ ਵਾਲੀ ਵਰਦੀ ਪਾ ਕੇ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਕਰਕੇ ਮੁੰਡਿਆਂ ਨੂੰ ਬੇਵਕੂਫ ਬਣਾਈ ਜਾਂਦੀਆਂ ਨੇ ਹਨਾ। ਬਈ ਯਾਰ ਸਮਾਜ 'ਚ ਝੂਠ ਫਰੇਬ ਦਾ ਜ਼ਮਾਨਾ ਬੜਾ ਚੱਲ ਪਿਆ, ਥੋੜ੍ਹਾ ਬਚ ਕੇ ਬਚ ਕੇ ਰਹੋ ਬਾਈ, ਕਿਸੇ ਤੇ ਭਰੋਸਾ ਨਾ ਕਰੋ।
ਅੱਜ ਕੱਲ੍ਹ ਦੌਰ ਹੀ ਇਹ ਚੱਲ ਰਿਹਾ ਵੀਰੇ ਠੱਗੀਆਂ ਠੱਗੀਆਂ ਦਾ, ਬਚ ਕੇ ਰਿਹਾ ਕਰੋ ਬਾਈ।
ਜੇ ਕੋਈ ਤੁਸੀਂ ਰਿਸ਼ਤਾ ਬਣਾਉਣਾ ਵੀ ਹੈ ਕਿਸੇ ਨਾਲ ਤਾਂ ਪੂਰੀ ਪੁੱਛ ਪੜਤਾਲ ਕਰਕੇ ਉਹਦੇ ਘਰੇ ਜਾ ਕੇ ਫਿਰ ਤੁਸੀਂ ਕੋਈ ਨਾ ਕੋਈ ਰਿਸ਼ਤੇ ਦਾ ਸਟੈਪ ਚੱਕਿਆ ਕਰੋ, ਚੱਕਿਆ ਕਰੋ ਬਾਈ।
ਭਾਵੇਂ ਕੁੜੀ ਆ ਭਾਵੇਂ ਮੁੰਡਾ, ਉਹਦੀ ਪੂਰੀ ਪੜਤਾਲ ਕਰਕੇ ਫਿਰ ਰਿਸ਼ਤਾ ਬਣਾਓ, ਕਿਉਂਕਿ ਆਪਣੇ ਧੀ ਪੁੱਤ ਦੀ ਬਾਈ ਜ਼ਿੰਦਗੀ ਦਾ ਸਵਾਲ ਹੁੰਦਾ। ਆਪਾਂ ਕਿਸੇ ਦੀਆਂ ਗੱਲਾਂ 'ਚ ਆ ਕੇ ਕਹਿਣਾ ਵਿਆਹ ਕਰ ਦਿੰਦੇ ਆ, ਉਦੋਂ ਬਾਅਦ ਹੋਰੇ ਕੁਛ ਨਿਕਲ ਆਉਂਦਾ ਬਾਈ। ਕਿਉਂ ਬਾਈ ਪ੍ਰਗਟਾ?
ਹਾਂ ਬਾਈ ਜ਼ਰੂਰ, ਤੇ ਸ਼ੇਅਰ ਜ਼ਰੂਰ ਕਰ ਦਿਓ ਫਿਲਮ ਨੂੰ ਬਾਈ।
ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂ ਵੀ ਹੀਰਾ, ਕਹਿਣਾ ਚਾਹੁੰਦੇ ਹੋ ਕੁਛ?
ਬਸ ਆਈ ਕਿ ਛੇਤੀ ਛੇਤੀ ਕਿਸੇ ਤੇ ਵਿਸ਼ਵਾਸ ਨਾ ਕਰੋ ਇੰਨਾ।